ਪ੍ਰਧਾਨ, ਬੰਦਾ ਮਿਲ ਗਿਆ ਤਾਂ ਫੇਰ ਕੱਲ ਕੋਈ?
ਹਾਂ, ਕਾਲਾ ਮਿਲ ਗਿਆ ਤਾ।
ਠੀਕ ਆ।
ਤੂੰ ਕਹਿੰਦਾ ਨਹੀਂ ਚਲਾਉਂਦਾ?
ਉਹ ਪ੍ਰਧਾਨ ਥੋੜਾ ਢਿੱਲਾ ਮਿੱਸਾ।
ਮੈਨੂੰ ਸਾਲਾ ਪੀਲੀਆ ਹੋ ਗਿਆ।
ਭਈਆ ਹੋ ਗਿਆ ਕਹਿੰਦਾ।
ਕਾਹਦੇ?
ਉਦੋਂ ਮੈਂ ਥੈਲੇ ਚੱਕ ਲਏ ਇੱਕ ਦਿਨ ਡਾਈ ਦੇ ਘਰਾਂ, ਆ ਲੀਵਰ ਸੁੱਜ ਗਿਆ।
ਖਿੱਚ ਹੋ ਗਈ, ਖਿੱਚ ਪੈ ਗਈ, ਖਿੱਚ
ਹਾਂ, ਖਿੱਚਿਆ ਪਿਆ।
ਪ੍ਰਧਾਨ, ਮੈਂ ਤਾਂ ਹਾਲੇ ਪੂਰੀ ਨੂੰ ਕਹਿੰਦਾ ਨਾ ਮੈਂ ਪ੍ਰਧਾਨ ਬਾਈ ਜਿੰਦੇ ਪੇ ਖੜਾਇਆ, ਪਤਾ ਉਹਦੇ ਗੱਲ ਤਾਂ ਨਹੀਂ ਹੋਇਆ।
ਖਿੱਚ ਪੈ ਗਈ।
ਹੋ ਵੀ ਸਕਦਾ, ਕੋਈ ਬੜੀ ਗੱਲ ਨਹੀਂ।
ਹੋਰ ਦੇ ਔਰ ਉਹਦੇ ਨਾਲ ਢੋਲਾ ਪੈਂਦਾ।
ਉਹਨਾਂ ਪਈ ਗਿਆ ਨਾ।
ਪੈਂਦਾ ਉਹਦੇ ਨਾਲ। ਨਾੜਾ ਹੀ ਆ ਅੰਦਰ ਆ, ਨਰਮ ਚੀਜ਼ ਆ।
ਕੱਲ ਕੱਲ ਤਾਂ ਮੈਨੂੰ ਤਾਂ ਐਂ ਲੱਗਦਾ ਵੀ ਮਰੇ ਜਾਣਾ ਕੱਲ, ਐ ਹੋ ਗਿਆ।
ਮੈਂ ਕਹਿੰਦਾ ਤੈਨੂੰ ਇਹਨੇ ਬਿਮਾਰ ਕਰਿਆ। ਇਹ ਇਹਨੇ ਐ ਨਾ ਆਕੜ ਜੇ।
ਨਹੀਂ ਨਹੀਂ, ਆਏ ਨਹੀਂ।
ਦੇਖੋ ਸਾਡੀ ਕੁਟੀਆ, ਜਿਹਦੇ ਮਾ ਜੰਗਲੀ ਜਾਨਵਰ ਘੁੰਮ ਲਏ ਪਿੱਛੇ ਤੇ।
ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਮਨੇ
ਸਤਿ ਸ਼੍ਰੀ ਅਕਾਲ ਜੀ।
jaanmahal ਮੋਟਰ ਜਸਵੀਰ ਬਾਈ।
ਹਾਂ, ਜਸਵੀਰ ਬਾਈ ਦੀ ਮੋਟਰ।
ਯਾਦਾਂ ਹੀ ਰਹਿ ਗਈਆਂ ਬਾਈ, ਕਿੰਨਾ ਟਾਈਮ ਹੋ ਗਿਆ, ਜੀ ਨਹੀਂ ਲੱਗਦਾ ਬਾਈ ਬਗੈਰ। ਮੋਟਰ ਤੇ ਅਸੀਂ ਆ ਤਾਂ ਜਾਂਦੇ ਆ, ਪਰ ਉਹ ਗੱਲ ਜੀ ਨਹੀਂ ਹੈਗੀ ਕਿ ਨਹੀਂ।
ਉਹ ਗੱਲ ਜੀ ਨਹੀਂ ਹੈਗੀ। ਹਾਂ,
ਇਹ ਪਤਾ ਨਹੀਂ ਕਿੱਦਾਂ ਦੀ ਕਿਸਮਤ ਆ ਬਾਈ, ਬੇਕਸੂਰ ਬੰਦੇ ਵੀ ਐਂ ਫਸਾਏ ਪਏ ਆ। ਲੈ ਪਾਲਟੀ ਸ਼ਾਲਟੀ ਅਸੀਂ ਮੋਟਰ 'ਤੇ ਕਰ ਲੈਂਦੇ, ਪਰ ਉਹ ਗੱਲ ਜੀ ਨਹੀਂ ਹੈਗੀ। ਨਹੀਂ ਮੈਂ ਕਹਿੰਦਾ ਡੈਡੀ ਇੱਕ ਗੱਲ ਹੈ ਯਾਰ, ਆਪਾਂ ਉਰੇ ਹੁੰਦੇ ਤੇ ਗੇੜਾ ਫਿਰ ਵੀ ਮਾਰ ਜਾਂਦਾ ਤਾ, ਦੇਖਣ ਆ ਜਾਂਦਾ ਤਾ।
ਮਾਰ ਜਾਂਦਾ ਤਾ ਬਾਈ, ਸਮਾਨ ਸਮੂਨ ਸਾਰਾ ਆਪੇ ਪੂਰਾ ਹੁੰਦਾ ਤਾ ਉਰੇ।
ਉੱਦਾਂ ਵੀ ਇੱਕ ਹੋਰ ਆ ਬਾਈ, ਹੁਣ ਤਾਂ ਚੱਲ ਮਾੜਾ ਮੋਟਾ ਸਮਾਨ ਲਿਬੜਿਆ ਪਰ ਰਹਿ ਜਾਂਦਾ, ਉਹ ਸਮਾਨ ਨਹੀਂ ਤਾਂ ਲਿਬੜਿਆ, ਸਫਾਈ ਕਰਾ ਜਾਂਦਾ ਤਾ।
ਹੂੰ
ਚੱਲ ਡਰਦਾ ਵੀ ਤਾਂ ਜੇਕਰ ਉਹ ਭਾਂਡੇ ਜੂਠੇ ਰਹਿ ਜਾਂਦੇ, ਬੰਦਾ ਸਫਾਈ ਵੀਰ ਕਰਾ ਰਹਿੰਦਾ ਤਾ।
ਹੂੰ।
ਬਾਕੀ ਕਣਕ ਬੀਜੀ ਤੀ ਬਾਈ ਇੱਧਰ ਮਹਿਕ ਦੇ ਖੇਤਾਂ ਮਾ, ਕਣਕ ਵੀ ਵਧੀਆ ਜੰਮ ਗਈ, ਬਸ ਪਾਣੀ ਲਵਾ ਦੇਣਾ ਇਹਦੇ ਹੁਣ।
ਆਹ ਤਾਂ ਪਾਣੀ ਲਾ ਦੇ ਹੁਣ।
ਮੀਂਹ ਮੂੰਹ ਪਏ ਨਹੀਂ ਹੈਗੇ, ਜੇ ਮੀਂਹ ਪੈ ਜਾਂਦਾ ਤਾਂ ਠੀਕ ਤਾਂ। ਹੁਣ ਇਹਨੂੰ ਕਹਿਣਾ ਵੀ ਪਾਣੀ ਲਾ ਦੇ 2 ਕੁ ਦਿਨ ਚ, ਕਿ ਨਹੀਂ।
ਹਾਂ,
ਲੈ ਇੱਧਰ ਗਾਣਾ ਲਾਇਆ ਪਿਆ ਬਾਈ ਸੈਲਰ ਵਾਲੇ ਬੰਦੇ, ਉਹਨੇ ਹਿੰਦੀ ਗੀਤ ਹੈ,
ਗਾਣਾ ਦੇਖ ਲੈ, ਭੋਜਪੁਰੀ ਆ।
ਹੋਲੀ ਨੂੰ ਲੈ ਸੁਣੇ ਕਰਦੇ ਤੇ ਇਹੋ ਜਿਹੇ ਗੀਤ। ਹੋਰ ਆਈ ਚੱਲਿਆ ਬਾਈ ਮੁੰਡਾ ਡਿਊਟੀ ਪਰ।
ਵਧੀਆ ਬਾਈ।
ਇਹ ਮੈਨੂੰ ਕਹਿੰਦਾ ਪੱਗ ਠੀਕ ਆ, ਮੈਂ ਠੀਕ ਹੈ।
ਅੱਜ ਯਾਰ ਪੱਗ ਕਾਲੀ ਨਹੀਂ, ਬਾਪੂ ਮੇਰੇ ਵਾਲੀ ਪੱਗ ਬੰਨ ਲਈ ਗਿਆ।
ਕਾਲੀ ਕੀ ਬੰਨੀ? ਹਾਂ, ਉਹਨੇ ਠੰਡ ਲੱਗਦੀ ਰਾਤ ਨੂੰ ਜਾਉਂਦਾ।
ਇਹ ਉਹਦੇ ਵਾਲੀ। ਠੰਡ ਲੱਗਦੀ ਯਾਰ, ਤਾਂ ਹੀ ਤਾਂ 1 ਵਜੇ।
ਕਿੰਨੇ ਵਜੇ ਆਉਂਦਾ? ਵਾਹ ਜੀ ਵਾਹ। ਧੁੰਦ ਤਾਂ ਨਹੀਂ ਪੈਣ ਲੱਗੀ ਹਲੇ?
ਨਹੀਂ ਨਹੀਂ, ਹਜੇ ਨਹੀਂ ਪੈਂਦੀ। 4 ਤੋਂ 1 ਡਿਊਟੀ ਆ।
ਇੱਕ ਦੇਖ ਲੈ, ਅੱਜ ਮੈਂ ਚੰਡੀਗੜ੍ਹ ਜਾਣਾ ਤਾਂ ਵੀ ਹੁਣ ਭੇਤ ਪੈ ਗਿਆ, ਕੁਛ ਮੈਪ ਦਾ ਗੈਸ ਆ, ਕੁਛ ਆਪਣੇ ਆਪ ਵੀ ਗੈਸ, ਜਾਏ ਤੇ ਹੀ ਪਤਾ ਲੱਗਦਾ।
ਬਹੁਤ ਤੈਨੂੰ ਜਾਏ ਤੇ ਪਤਾ ਲੱਗਦਾ। ਹੁਣ ਮੈਨੂੰ ਵੀ ਤਾਂ ਹੀ ਪਹਿਲਾਂ ਜਾਂਦਾ ਤਾਂ ਹੀ ਪਤਾ ਲੱਗਿਆ।
ਭੇਤ ਪੈ ਜਾਂਦਾ ਜਾਏ ਤੇ। ਮੈਂ ਕੌਣ ਇੱਕ ਬੰਦੇ ਛੱਡਣ ਗਿਆ।
ਬੰਦੇ ਛੱਡਣ ਗਏ।
ਇੱਕ ਦੇਖਿਆ ਬਾਈ, ਪਹਿਲਾਂ ਉਹ ਸੜਕ ਪੱਤੇ ਮੋਟਰ ਦਿਖਦੀ ਤੀ, ਹੁਣ ਆ ਬੂਟਿਆਂ ਕਰਕੇ ਦਿਖਦੀ ਨਹੀਂ ਹੈਗੀ। ਇਹ ਤਾਂ ਹੁਣ ਪੱਤੇ ਝੜ ਗਏ।
ਹੂੰ, ਕਵਰ ਹੋ ਗਈ।
ਪੱਤੇ ਝੜਨੇ ਕਰਕੇ ਦਿਖਣ ਲੱਗ ਗਈ, ਨਹੀਂ ਕਿੱਥੇ ਦਿਖਦੀ ਤੀ। ਇੱਕ ਗੱਲ ਆ ਬਾਈ, ਪਹਿਲੇ ਸਾਲ ਗੰਨਾ ਹੁੰਦਾ, ਦੂਏ ਸਾਲ ਬੂਟੇ ਹੁੰਦੇ, ਗੰਨਾ ਨਹੀਂ ਹੁੰਦਾ ਦੂਏ ਸਾਲ 'ਚ।
ਆਹ ਦੇਖ ਲੈ, ਪਹਿਲੇ ਆਪਾਂ ਨੇ ਉਹ ਕੱਢਿਆ ਤਾਂ ਜਦੋਂ ਤੇ ਗੰਨਾ ਲੈ ਕੇ ਗਏ ਤੇ ਆਪਾਂ।
ਹਾਂ ਦੇਖ ਲੈ, ਅਸੀਂ ਵੀਡੀਓ ਬਣਾਈ ਵੀ ਬਾਈ ਪਿਛਲੇ ਸਾਲ ਦੀ, ਮਤਲਬ ਐਤਕੀ ਦੇਖ ਲੈ ਡੰਡੀ ਹੀ ਰਹਿ ਗਈਆਂ, ਐਤਕੀ ਬੂਟਿਆਂ ਨੂੰ ਲੱਗ ਗਈ ਸਾਰਾ ਕੁਛ।
ਡੰਡੀਆਂ ਹੀ ਰਹਿ ਗਈਆਂ। ਲੈ।
ਕਾਨੇ ਰਹਿ ਗਏ।
ਕਾਨੇ ਹੈ ਤਾਂ ਡੰਡੀ ਵੀ ਨਹੀਂ।
ਪਾ ਬੂਟੇ ਪੈਸੇ ਪੂਰੇ ਕਰ ਜਾਣੇ।
ਬਾਈ, ਮੈਂ ਮਹਿਕ ਨੂੰ ਕਿਹਾ, ਮੈਂ ਤੇਰੇ ਬਰਾਬਰ ਲੱਗੇ ਵੇ ਬੂਟੇ, ਫਰਕ ਦੇਖ ਲੈ।
ਫਰਕ ਤਾਂ ਹੈਗਾ ਹੀ ਹੈ। ਸੇਵਾ ਗੰਨੇ 'ਚ ਬੂਟਾ ਜ਼ਿਆਦਾ ਚੱਲਦਾ ਬਾਈ, ਕੁਦਰਤੀ ਉਹ ਗੱਲ ਹੈ।
ਸੇਵਾ। ਨਮਾਈ ਸੇਵਾ ਵੀ ਹੈ।
ਬਾਕੀ ਹਲੇ ਮਨਾ ਪੁੱਛਦਾ ਤਾਂ amana ਕਹਿੰਦਾ ਕਿਆ ਪਾਇਆ ਬੂਟੇ 'ਚ, ਮਹਾ ਬਾਈ ਪੁੱਛ ਕੇ ਦੱਸ ਦੂਗਾ ਤੈਨੂੰ ਕਿਆ ਪਾਇਆ। ਕਹਿੰਦਾ ਮੈਂ ਵੀ ਸਮਾਨ ਪਾਉਣ ਲੱਗਣਾ ਹੈ।
ਵੀ ਬੂਟੇ ਤਾਂ ਦੇਖਦਾ ਸੀ ਨਾਲ ਬਰਾਬਰ ਹੈ, ਦੇਖ ਲੈ।
ਆਮਨੇ ਨੂੰ ਕਿਹਾ ਮੈਂ, ਆਮਨੇ ਨੂੰ ਅੱਜ ਲਿਖ ਕੇ ਸ਼੍ਰੀ ਚਮਕੌਰ ਸਾਹਿਬ ਤੇ ਉਹ ਮਾਲ ਦਵਾ ਕੇ ਲਿਆਉਣਾ, ਉਹਨੇ ਬੂਟੇ 'ਚ ਪਾਉਣਾ, ਸਰੋਂ ਬੀਜਣੀ ਕਹਿੰਦਾ। ਆਮਨੇ ਹੁਣ ਮਹਿਕ ਦੇਖਦਾ
ਮੈਂ ਨੂੰ ਦੇਖਦਾ, ਮੈਂ ਵੀ ਚੱਲਾਂ ਹੁਣ।
ਅੱਡੇ ਪਰ ਗਿਆ ਬੱਸ ਚੜਾਉਣ, ਉਹ ਖੜੇ ਆ।
ਉਹ ਖੜਿਆ ਹੁਣ।
ਮਹਿਕ ਦੇ ਬਾਈ ਸਕੂਲ ਵਾਲੇ ਮਿੱਤਰ ਆਏ ਪਏ ਤੇ ਫਿਰ ਉਹਨਾਂ ਨੂੰ ਬੱਸ ਚੜਾਉਣ ਗਿਆ। ਇਹ ਕੁਛ ਕੁ ਸਕੂਟਰ ਉੱਪਰ ਤੇ ਕੁਛ ਕੁ ਤੇ ਲਾ ਬੱਸਾਂ ਵੀ ਜਾਂਦੇ ਆ ਬਾਈ, ਹਲੇ ਵੀ ਨਿਆਣੇ ਆਉਂਦੇ ਬੱਸਾਂ ਪਰ।
ਬੱਸਾਂ ਇਹ ਆਉਂਦੇ ਆ ਨਾ।
ਇੱਕਣਾ ਬਾਈ ਜਿਹੜਾ ਜ਼ਿਆਦਾ ਦੂਰ ਤੇ ਆ, ਜਿਹਦੇ ਘਰ ਕੋਲ ਤੇ ਹੀ ਬੱਸ ਆਉਂਦੀ ਸਿੱਧੀ ਕੋਲ, ਅਗਲਾ ਕਹਿੰਦਾ ਜ਼ਰੂਰ 100 ਦਾ ਤੇਲ ਫੂਕਣਾ, 10-20 ਰੁਪਏ ਹੋਣੇ ਬੱਸ ਪਰ।
ਹੋਰ ਕਿਆ,
ਐਂ ਤਾਂ ਬਾਈ ਜਿੱਕਣ ਸਾਡੇ ਉਰੇ ਚੰਡੀਗੜ੍ਹ ਵੀ ਨੌਕਰੀ ਕਰਦੇ ਆ ਤਾਂ ਬੱਸਾਂ 'ਤੇ ਪਾਸ ਬਣ ਜਾਂਦਾ ਹੈ, ਸਰਕਾਰੀ ਬੰਦਾ ਹੋਵੇ।
ਆਪਣਾ ਤਾਂ ਫ੍ਰੀ ਹੈ।
ਆ ਪ੍ਰਾਈਵੇਟ ਬੰਦੇ ਦਾ ਬਣ ਜਾਂਦਾ ਬੱਸ,
ਹਾਂ ਨਾ, ਸਰਕਾਰੀ ਰੋਡਵੇਜ਼ ਦਾ ਬਣ ਜਾਂਦਾ।
ਜੇ ਪ੍ਰਾਈਵੇਟ ਬੰਦੇ ਨੇ ਬਣਾਉਣਾ ਹੋਵੇ ਪੈਸੇ ਪੂਸੇ ਦੇ ਕੇ।
ਹਾਂ ਨਾ, ਜਿਹੜਾ ਮਰਜ਼ੀ ਬਣਾ ਲਵੇ ਪਾਸ ਤਾਂ।
ਅੱਛਾ, ਸਰਕਾਰੀ ਬੱਸ ਦਾ ਬਣ ਜਾਂਦਾ।
ਮੈਂ ਤਾਂ ਕਦੇ ਬਣਾਇਆ ਨਹੀਂ ਆਪਣਾ, ਤਾਂ ਦੂਜੀ ਸਾਈਡ ਨੂੰ ਫ੍ਰੀ ਹੈ।
ਇੱਧਰ ਫਿਰ ਰਿਸ਼ਤੇਦਾਰੀ ਦਾ ਕੰਮ ਆ ਨਾ, ਰਿਸ਼ਤੇਦਾਰ ਆਪਣੇ ਦਾ ਲੱਗਿਆ ਵਾ,
ਰਿਸ਼ਤੇਦਾਰ ਆ ਬਾਈ, ਲੋਕਲ ਵੀ ਲੰਬੇ ਰੂਟਾਂ 'ਚ ਵੀ ਕੰਮ ਆ ਜਾਂਦਾ।
ਕੰਮ ਆ ਜਾਂਦਾ।
ਮੈਨੂੰ ਬੱਸ ਦਾ ਟਾਈਮ ਪਤਾ ਕਿਹੜੀ ਬੱਸ ਜਾਣੀ, ਚੱਲ।
ਚਲੋ ਬਾਕੀ ਤੁਹਾਨੂੰ ਦਿਖਾਉਂਦੇ ਹੋਰ। ਹੁਣ ਮਹਿਕ ਨੂੰ ਕਰ ਫੋਨ, ਅਮਨੇ ਚੱਲੀਏ ਫਿਰ ਕਿ ਆ ਜਾ।
ਆ ਜਾ, ਮੈਂ ਕਹਿਣਾ ਮੈਂ ਵੀ ਜਾਣਾ।
ਕਿ ਮੈਂ ਵੀ ਲੇਟ ਹੁੰਦਾ। ਮਹਿਕ ਨੇ ਵੀ ਬਾਈ ਬੂਟੇ ਬਾਟੇ ਸੋਹਣੇ ਲਾਏ ਵੇ ਮੋਟਰ ਪਾ, ਪਾਣੀ ਪੂਣੀ ਜਾਂ ਕਹਿਣਾ ਨੂੰ ਪਾ ਕੇ ਜਾਈ, ਸੁੱਕ ਗਿਆ ਨਾ ਪਾਣੀ ਪਵਾ ਦੀ ਹੈਗੇ। ਇਹਨੂੰ ਮੋਟਰ ਚਲਾ, ਮੈਂ ਛਿੜਕ ਦੇਣਾ ਇਹਨਾਂ ਨੂੰ ਜਿੰਨੇ ਨੂੰ ਨੇ ਆਉਣਾ
ਉਹ ਆ ਜਾ ਫਿਰ, ਮੈਂ ਵੀ ਨਿਕਲਣਾ।
ਹੈ। ਬਈ ਪਾਣੀ ਛਿੜਕੇ ਦਿੱਤਾ। ਵੈਸੇ ਮੈਂ ਕਹਿੰਦਾ ਪਾਣੀ ਲਾਇਆ ਤਾਂ ਮੈਂ ਸੁੱਕ ਰੇਤਾ ਖਾ ਗਿਆ ਨਾ ਪਾਣੀ।
ਬਹੁਤ ਪਾਣੀ ਆਉਂਦਾ ਹੈ।
ਹਾਂ, ਪਾਣੀ ਛਿੜਕਦਾ ਇਹ ਲਾਈ ਜਾਂਦਾ, ਖਾ ਜਾਂਦਾ ਪਾਣੀ ਹੈ।
ਉਹ ਮੈਂ ਐਨ ਪੂਰੇ ਤਰ ਗਏ, ਉਹ ਕਰੀ ਦੀ ਐਨ ਪੂਰੀ। ਚੌਥੇ ਦਿਨ ਐਨ ਸੁੱਕ ਗਏ ਤੇ ਯਾਰ।
ਆਹੀ ਸੁੱਕਾ ਤਾਂ ਇੱਧਰ ਛਿੜਕਦਾ ਰੇਖਾ ਨਿੰਬੂ ਨਾਂਬੂ ਧੋ ਤੇ।
ਇਹ ਤਾਂ ਮੈਂ ਸਵੇਰੇ ਲਾ ਕੇ ਨਹੀਂ ਗਿਆ, ਇੱਧਰ ਉੱਧਰ ਛੱਡਤਾ ਤਾ ਮੈਂ, ਉੱਧਰ ਪਾਣੀ ਸਾਰਾ ਲਾਤਾ ਤਾ।
ਆਮਨੇ ਜੀ ਨਹੀਂ ਕਰਦਾ ਕਮੈਂਦੀ ਲੱਗੇ ਪੱਗ ਦੇ ਪੇਚਾ ਉੱਤੇ ਮਾਰ ਗਈ, ਮੈਂ ਪੱਟ ਹੋਣਿਆ ਹੋ ਗਈ ਲਾਵਾ ਤੇਰੇ ਪਰ।
ਹੂੰ
ਇਹ ਦੇਖੀ ਮੈਂ ਕਿਹਾ ਠੀਕ ਹੈ ਹੁਣ ਮੁੰਡੇ ਦਾ ਰੰਗ ਲੱਗਾ।
ਉਹ ਲਾ ਦੇ।
ਹੱਥ ਖੜ ਗਿਆ ਹੁਣ ਪੱਗ ਪਰ ਬਾਈ ਬੰਦੇ ਦਾ ਕਿ ਨਹੀਂ।
ਹੌਲੀ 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 ਖੜਨ ਲੱਗ ਗਿਆ।
ਆਪੇ ਫੋਟੋ ਜੀ ਦਿਖਾਉਂਦਾ ਤਾਂ ਇੱਕ ਇਹ ਆਪੇ ਲੜ ਘਟ ਗਿਆ।
ਹਾਂ, ਆਪੇ ਫੋਟੋ ਦਿਖਾ ਕੇ ਆਪਣੇ ਪਰੇ ਪੰਗਾ ਪੈ ਗਿਆ।
ਆਪੇ ਤੀਜੀ ਵਾਰ ਪੱਗ ਬੰਨੀ ਬਾਈ।
ਕਿਹਦੀ ਆ?
ਤੀਜੀ ਵਾਰ ਤਾਂ ਮੈਂ ਲੇਟ ਹੋ ਗਿਆ, ਨਹੀਂ ਤਾਂ ਮੈਂ ਕੱਦਾਂ ਆ ਜਾਣਾ ਤਾਂ।
ਦੇਖ ਲੈ ਫਿਰ। ਚੱਲ ਕੋਈ ਨਹੀਂ, ਤੇਰੇ ਪਰੇ ਆਹ ਬੂਟਾ ਬਹੁਤ ਟੌਪ ਦਾ ਹੋਇਆ ਖੰਜੂਰ ਜੀ, ਪੱਤਾ ਕਿੰਨਾ ਚੌੜਾ।
ਬੰਦਾ ਲੱਗ ਸਕਦਾ ਥੱਲੇ।
ਲਓ ਜੀ ਬਾਈ, ਮਹਿਕ ਦੀ ਮੋਟਰ ਤੇ ਬਾਅਦ ਮਾ ਪਹੁੰਚੇ ਆ ਭੂਰੀ ਬਾਈ ਕੋਲ। ਮੈਂ ਅਗਲੀ ਮੋਟਰ 'ਤੇ ਬਾਈ ਦੀ ਯਾਦ ਆਈ ਅੱਜ, ਮਹਾ ਬਾਈ ਹੁੰਦਾ ਦਾ ਜੀ ਲੱਗਿਆ ਰਹਿੰਦਾ ਦਾ।
ਉਹ ਮੈਂ ਤੁਹਾਨੂੰ ਆਪ ਕਹਿ ਦਿੰਦਾ।
ਪੂਰੀ ਤੈਨੂੰ ਕਿੰਨੇ ਟਾਈਮ ਬਾਅਦ ਮਿਲ ਜਾਂਦਾ ਤਾ ਬਾਈ?
ਮੈਨੂੰ ਮਿਲ ਜਾਣਾ 15-20 ਦਿਨ ਬਾਅਦ।
ਮਿਲ ਜਾਂਦਾ ਤਾ ਪਿੰਡ ਮੋਟਰ 'ਤੇ ਮਿਲਦਾ ਨਾ ਕਿ ਡੈਰੀ ਪਿੱਛੇ?
ਨਾ, ਆਉਂਦਾ ਜਾਂਦਾ ਮਿਲਦਾ ਹੁੰਦਾ ਤਾਂ।
ਡੈਰੀ ਵੀ ਆਉਂਦਾ ਰਾ, ਉੱਥੇ ਵੀ ਮਿਲ ਜਾਂਦਾ ਤਾ। ਭਾਈ ਅਸੀਂ ਆਏ ਭੂਰੀ ਦੀ ਕਣਕ ਦੇਖਣ। ਪੂਰੀ ਹੁਣ ਤੂੰ ਦੱਸ ਵੀ ਕਿਹੜੀ ਕਣਕ ਜਰਾ ਚੱਲਦੀ ਹੈ?
826 ਆ।
ਕਦ ਬੀਜੀ ਹੈ? ਖੇਤ ਭਰਿਆ ਹੈ ਦੇਖੋ ਬਾਈ।
ਇਹ ਤਾਂ ਬਹੁਤ ਛੇਤੀ ਕੱਦ ਬਹੁਤ ਛੇਤੀ ਕਰਦੀ ਆ।
ਹਾਂ, ਖੇਤ ਹਰਿਆ ਭਰਿਆ।
ਹਾਂ, ਮਿੰਟ 'ਚ ਹੋ ਜਾਂਦਾ ਇਹਦਾ।
ਉਹੀ ਤਾਂ ਗੱਲ ਹੈ। ਹਲੇ ਪਿੰਡ ਬਾਈ ਅਸੀਂ ਕਣਕ ਬੀਜੀ ਵੀ ਤੀ 2 ਮੀਲ ਦੀ, ਬੰਦੇ ਕਹੀ ਜਾਂਦੇ ਨੇ ਇੱਕ ਖੇਤ ਮਾ ਘੱਟ ਜੰਮੀ ਆ।
ਹੁਣ ਤੇ ਜਾ ਕੇ ਉਹਦੇ ਨਾਲ ਇਹ ਮਿਣ ਲਾ, ਆਹ ਮਿਣ ਲਾ 826, ਜਿਹੜੇ ਤੇ 869 ਉਹ ਤੋਂ ਘੱਟ ਤੁਰਦੀ ਹੈ, ਇਹ ਸਭ ਵੱਧ ਤੁਰਦੀ ਹੈ।
ਹੂੰ ਹੂੰ ਉਹੀ ਕਹੀ ਜਾਂਦੇ ਨੇ ਬੰਦੇ ਇਹ ਖੇਤ ਵਿਹਲਾ ਏ, ਬਾਹੀ ਘੱਟ ਹੋਈ ਐ ਹੋਈ ਆ, ਪਰ 826 ਭੱਜਦੀ ਜ਼ਿਆਦਾ ਬਾਈ।
ਭੱਜਦੀ ਜ਼ਿਆਦਾ ਦੇ ਲੈ ਮਿੰਟ 'ਚ ਚੜ ਗਈ।
ਹਾਂ, ਬਾਈ ਬੂਈ ਦਾ ਚੱਕਰ ਨਹੀਂ ਐਂ ਤਾਂ ਯਾਰ ਪੂਰੀ ਸੁਪਰ ਸੀਟਰ ਕੇ ਦੜਾ ਕਰ ਦਿੰਦੇ ਲੋਕ, ਮਾਉਂਦੇ ਨਹੀਂ ਡਾਇਰੈਕਟ ਹੈ।
ਹਾਂ ਹਾਂ ਹਾਂ।
ਪ੍ਰਧਾਨ ਅਸੀਂ ਕਹਿੰਦੇ ਵੀ ਪੂਰੀ ਦੀ 826 ਕਦ ਬੀਜੀ ਆ।
ਅੱਜ ਕਿੱਧਰ ਫਿਰਦੇ ਤੁਸੀਂ ਜੋੜੇ?
ਅੱਜ ਅਸੀਂ ਲੰਘੇ ਆਏ, ਅੱਜ ਗੰਨਾ ਨਹੀਂ ਵੱਢਣਾ ਸੀ।
ਪ੍ਰਧਾਨ ਗੱਲ ਤਾਂ ਸੁਣ ਵੀ ਆ ਹੁਣ ਬੀਜੀ ਆ, ਮੈਂ ਦੇਖ ਲੈ ਹਰੇਕ ਇੱਕਣਾ ਮਾਰਦੀ ਐ।
ਹਾਂਜੀ, ਸ੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ ਹੀ। ਹਾਂ ਦੱਸ। ਹਾਂ ਹਾਂ,
ਪੂਰੀ ਦੇ ਗਾਹਣੇ ਕਹਿੰਦਾ ਭੱਜਦੀ ਜ਼ਿਆਦਾ ਇਹ।
826
826 ਭੱਜਦੀ।
ਹੂੰ ਹਾਂ, ਹਲੇ ਹੋਰ ਘੱਟ ਦੇ ਦੀ, ਇਹ ਜ਼ਿਆਦਾ ਸ਼ੋਪ ਹੈ ਇਹਦਾ।
ਹਾਈ ਦਾ ਕੱਦ ਆ। ਹਾਂ, ਇਹ ਕੱਦ ਜ਼ਿਆਦਾ ਕਰਦੀ ਆ।
ਪ੍ਰਧਾਨ ਬੰਦਾ ਮਿਲ ਗਿਆ ਤਾਂ ਫੇਰ ਕੱਲ ਕੋਈ
ਹਾਂ, ਕਾਲਾ ਮਿਲ ਗਿਆ ਤਾਂ।
ਠੀਕ ਆ।
ਤੂੰ ਕਹਿੰਦਾ ਨਹੀਂ ਚਲਾਉਂਦਾ?
ਉਹ ਪ੍ਰਧਾਨ ਥੋੜਾ ਢਿੱਲਾ ਮਿੱਸਾ ਹੈ।
ਮੈਨੂੰ ਸਾਲਾ ਪੀਲੀਆ ਹੋ ਗਿਆ।
ਭਈਆ ਹੋ ਗਿਆ ਕਹਿੰਦਾ।
ਕਦੇ
ਉਦੋਂ ਮੈਂ ਥੈਲੇ ਚੱਕ ਲਏ ਇੱਕ ਦਿਨ ਡਾਈ ਦੇ ਘਰਾਂ, ਆ ਲੀਵਰ ਸੁੱਜ ਗਿਆ।
ਖਿੱਚ ਹੋ ਗਈ, ਖਿੱਚ ਪੈ ਗਈ,
ਹਾਂ, ਖਿੱਚਾ ਪੈ
ਪ੍ਰਧਾਨ ਮੈਂ ਤਾਂ ਹਾਲੇ ਪੂਰੀ ਨੂੰ ਕਹਿੰਦਾ ਨਾ ਮੈਂ ਪ੍ਰਧਾਨ ਭਾਈ ਜਿੰਦੇ ਪੇ ਖੜਾਇਆ, ਪਤਾ ਉਹਦੇ ਗੱਲ ਤਾਂ ਨਹੀਂ ਹੋਇਆ।
ਖਿੱਚ ਪੈ ਗਈ।
ਹੋ ਵੀ ਸਕਦਾ, ਕੋਈ ਬੜੀ ਗੱਲ ਨਹੀਂ।
ਹੋ ਦੇ ਔਰ ਉਹਦੇ ਨਾਲ ਢੋਲਾ ਪੈਂਦਾ ਪੈਂਦਾ ਉਹਦੇ ਨਾਲ ਨਾੜਾ ਹੀ ਆ ਅੰਦਰ ਆ, ਨਰਮ ਚੀਜ਼ ਆ।
ਹਲੋਲੇ ਪਈ ਗਿਆ ਨਾ। ਕੱਲ ਕੱਲ ਤਾਂ ਮੈਨੂੰ ਤਾਂ ਐਂ ਲੱਗਦਾ ਵੀ ਮਰੇ ਜਾਣਾ ਕੱਲ, ਐ ਹੋ ਗਿਆ।
ਮੈਂ ਕਹਿੰਦਾ ਤੈਨੂੰ ਇਹਨੇ ਬਿਮਾਰ ਕਰਿਆ। ਇਹ ਇਹਨੇ ਐ ਨਾ ਆਕੜ ਜੇ ਤੇ।
ਨਹੀਂ ਨਹੀਂ, ਆਏ ਨਹੀਂ ਹੁੰਦਾ, ਜ਼ਿਆਦਾ ਹੈਗੀ ਆ।
ਅਮਨੇ ਨਾ ਬੈਠ ਹੋਵੇ ਨਾ ਤੁਰ ਹੋਵੇ, ਪੈ ਵੀ ਨਾ ਹੋਵੇ।
ਹਾਂ ਹੂੰ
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 ਹਾਂ, ਆਦਾ ਹੁਣ ਫਿਰ ਡਾਕਟਰ ਕੋਲ, ਸੁਭਾਸ਼ ਕੋਲ ਗਿਆ, ਚਮਕੌਰ ਸਾਹਿਬ।
ਹੂੰ
ਵਧੀਆ ਡਾਕਟਰ ਆਪਣੇ।
ਹਾਂ, ਉਹਨੇ ਕੱਲ ਟੀਕਾ ਲਾਇਆ, ਪਰ ਅੱਧੇ ਘੰਟੇ ਬਾਅਦ ਮੈਨੂੰ ਫਰਕ ਪੈ ਗਿਆ।
ਪ੍ਰਧਾਨ ਪੱਕੀ ਡਾਕਟਰ ਰੱਖਿਆ ਪਿਆ ਉਹ ਹੈ।
ਹਾਂ, ਪੱਕੇ ਬੰਦਾ ਵਧੀਆ।
ਜਾਂ ਉਹਦੇ ਕੋਲੇ ਜਾਂਦਾ ਹੈ ਪੱਕਾ ਹੀ।
ਹੂੰ ਹਲੇ amana ਮੈਨੂੰ ਕਹਿੰਦਾ ਸਮਾਨ ਲੈ ਕੇ ਆਉਣਾ, ਬੂਟੇ 'ਚ ਪਾਉਣਾ ਏ। ਕਹਿੰਦਾ ਸਰਨੇ ਚਾਚੇ ਨੂੰ ਪੁੱਛ ਕੇ ਦੱਸੀ ਗਿਆ ਗਿਆ ਬੰਦਾ।
ਲੈ,
ਉਹ ਬਹੁਤ ਉਹਦੀ ਤਾਂ ਬਾਈ ਲੰਬੀ ਲਿਸਟ ਆ ਉਹਦੇ ਜੇ ਨਾ ਨਾ ਬਾਈ ਕੋਈ ਪਾ ਗਿਆ।
ਬੂਟਿਆਂ ਤਾਂ ਆਮ ਪਾ ਦੇ ਡਾਇ ਡੂਆ ਪਾ ਕੇ ਦੇ।
ਮੈਂ ਫਿਰ ਆਪਣੇ ਨੂੰ ਐ ਕਹਿਣਾ, ਕਹਿੰਦਾ ATM ਤੇ ਰੁਪਿਆ 50,000 ਕਢਾ ਕੇ ਰੱਖ ਲੈ।
ਹਾਂ
ਹਾਂ,
ਹਾਂ ਬਾਈ, ਉਹਦੇ ਪਤਾ ਕਾਪੀ ਕਿਤਾਬ ਲੈ ਕੇ ਪਹੁੰਚ, ਉਹਦਾ ਬਹੁਤ ਸਮਾਨ ਪਾਉਂਦਾ।
ਹੂੰ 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 ਹੂੰ।
ਉਹੀ ਤਾਂ ਚੱਕਰ ਆ।
ਉਹ ਤਾਂ ਇੱਕ ਕਿੱਲੇ ਦੇ 10-10 ਥੈਲੇ ਪਾ ਦਿੰਦਾ। ਉਹ ਬੰਦਾ ਕੌਣ ਪਾ ਲੂਗਾ ਕਿੱਲੇ ਦੇ ਥੈਲੇ ਥੈਲੇ ਕਾ ਨਹੀਂ?
ਹੂੰ ਹੂੰ ਪਤਾ ਨਾ ਬੂਟੇ ਪੂਰੀ ਦੇ ਵੀ ਵਧੀਆ ਚੱਲੇ।
ਨਾ ਨਾ, ਵਧੀਆ ਬੂਟੇ ਭੂਰੀ ਦਾ।
ਪੂਰੀ ਨਗ ਤਾਂ ਨਹੀਂ ਪਈ ਐਤਕੀ ਕਸਾਂਬੇ ਆ।
ਨਹੀਂ ਪਾਉਂਦੇ।
ਭੂਰੀ ਦਾ ਕੋਈ ਬੂਟਾ ਮਰਿਆ ਵੀ ਨਹੀਂ, ਮੇਰੇ 35-40 ਬੂਟੇ ਮਰੇ ਹੋਏ।
ਹਾਂ, ਉਹੀ ਮੈਂ ਕਹਿੰਦਾ ਵੀ ਜੇ ਨਗ ਹੈ ਤਾਂ ਉਹਨੇ 2-2000 ਰੁਪਏ ਘਟਾ ਲਿਆ ਪ੍ਰਧਾਨ, ਜੇ 20 ਨਗ ਹੈ 40,000 ਗਿਆ
ਹੂੰ
ਹੂੰ, ਨਹੀਂ, ਮੇਰੇ 50 ਬੂਟੇ ਹੋਣੇ ਆ ਘੱਟੋ ਘੱਟ।
ਬਈ, ਲੱਖ ਰੁਪਇਆ ਗਿਆ ਪ੍ਰਧਾਨ।
ਜੇ ਮੈਂ ਖੰਭੇ ਗਿਣਦਾ ਫਿਰ ਤਾਂ 70 80 ਚਲੇ ਗਏ, ਫਿਰ ਤਾਂ ਕਿੱਲੇ ਚਲੇ ਗਿਆ।
ਹੂੰ।
ਭੂਰੀ ਦੇ ਵੀ ਤਾਰਾਂ ਲੱਗੀ ਵੀ ਹੈ ਨਾ ਪੂਰੀ।
ਤਾਰਾਂ ਮੇਰੇ ਤਿੰਨ ਪਾਸੇ ਨੂੰ।
ਹਾਂ, ਇੰਨਾ ਲੰਬਾ ਚੌੜਾ ਕੰਮ ਨਹੀਂ ਪੂਰੀ ਦੇ।
ਹਰੇਕ ਲਾਈਨ 'ਚ ਇੱਕ ਬੂਟਾ ਰੱਖ ਲੈ।
ਨਹੀਂ, ਮੇਰੇ ਸਿੰਗਲ ਤਾਰ ਆ, ਮੇਰੇ ਸਿੰਗਲ ਤਾਰਾਂ ਜਾਂਦੀਆਂ ਬੂਟੇ ਨੇ।
ਕਿੰਨੀਆਂ ਲਾਈਨਾਂ ਹੈ? ਕਿੰਨੀਆਂ ਲਾਈਨਾਂ ਹੈ?
ਇਹ ਗਿਆ 13।
13 ਬੂਟੇ ਗਏ ਪ੍ਰਧਾਨ ਜੀ।
ਹੂੰ।
ਇੱਕ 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 ਬੂਟਾ ਮਾਰਦਾ।
13 ਇੱਧਰ ਨੂੰ ਗਏ, 13 ਇੱਧਰ ਨੂੰ ਲਾ।
ਉਧਰ ਨੂੰ ਤਾਂ ਪੂਰੀ ਅੱਧੇ ਗਏ ਆ।
ਉਧਰ ਨੂੰ ਚੱਲ ਲਾ ਲਾ, 6 ਲਾ ਲਾ।
13, ਹਾਂ, 20 ਬੂਟੇ ਗਏ ਤੇਰੇ।
ਇਹ ਕਰ 1 2 3 4 5, ਹਾਂ 5 5 ਲੈਣਾ ਲਾ।
ਤੇ 20 ਬੂਟੇ ਗਏ, ਕਿੰਨੇ ਹੋ ਗਏ? 40,000 ਗਏ।
ਚੱਲ ਕੋਈ ਨੀ।
ਮੇਰੇ ਵੱਧ ਗਏ, ਮੇਰੇ ਤਾਂ ਲੱਖ 1.5 ਲੱਖ ਗਿਆ।
ਚੱਲ ਪ੍ਰਧਾਨ, ਇਹਦਾ ਵੀ ਘਾਟੇ ਵਾਧੇ ਚੱਲੀ ਹੋ ਜਾਣੇ। ਇਹਦਾ ਬਾਈ ਜਿੱਥੇ ਇੱਕ ਵਾਰ ਪੁਰਾਣੀ ਤਾਰ ਪੈ ਗਈ ਨਾ ਮੁੜ ਕੇ ਉਹਦੇ ਸੋਧ ਹੁੰਦੀ ਆ, ਉੱਥੇ ਹੀ ਪਈ ਆ ਉਹ।
ਖੰਭੇ ਨਹੀਂ ਸਿੱਧੇ ਹੁੰਦੇ ਹੁਣ ਤਾਂ।
ਹੁਣ ਤਾਂ ਵੀ ਜੇ ਸੋਧ ਕਰੇ ਅੱਧੀਆਂ ਤਾਰਾਂ ਚੱਕ ਹੋ ਜਵੇ।
ਬਹੁਤ ਬਹੁਤ ਫਰਕ ਪੈ ਗਿਆ।
ਹਾਂ, ਬਿਜਲੀ ਬੋਰਡ ਨੂੰ ਮੁਨਾਫਾ ਬਹੁਤ ਹੋ ਜਾਵੇ, ਠੇਕੇ ਪਰ ਦੇ ਦੇਵੇ।
ਬੰਦੇ ਨਹੀਂ ਹੈਗੇ ਬਾਈ ਬਿਜਲੀ ਬੋਰਡ ਵਾਲੇ ਵੀ, ਕਿਆ ਕਰੇ ਪ੍ਰਧਾਨ।
ਨਹੀਂ, ਠੇਕੇ ਪਰ ਦੇ ਦੇਣ, ਜੇ ਐਸਟੀਮੇਟ ਲਾ ਕੇ ਠੇਕੇ ਪਰ ਦੇ ਦੇ ਵੀ ਚੱਕੋ।
ਅੱਜ ਵੀ ਲਾਈਟ ਭੱਜੀ ਆ ਪ੍ਰਧਾਨ, 2 ਘੰਟੇ ਤੰਗ ਕਰਿਆ ਲਾਈਟ ਨੇ।
ਮੋਟਰ ਵਾਲੀ
ਹਾਂ ਨਾ, ਬਹੁਤ ਭੱਜੀ ਲਾਈਟ ਅੱਜ।
ਘਰ ਵਾਲੀ
ਕਰ
ਨਹੀਂ, ਉਰੇ ਮੋਟਰ ਵਾਲੀ ਭੱਜੀ ਆ।
ਘਰ ਵੀ ਭੱਜੀ ਹੈ। ਪਰ ਹੁਣ ਜੇ ਪਾਣੀ ਛੱਡਿਆ ਪਤਾ ਪ੍ਰਧਾਨ ਜੀ,
ਤੂੰ ਕੱਟ ਕੁੱਟ ਹੋਣਾ।
ਕਾਹਨੂੰ?
ਹੁਣ ਤਾਂ ਪਾਣੀ ਚੱਲ ਪਿਆ ਕਣਕਾਂ ਨੂੰ।
ਹਾਂ, ਲਾਤੇ ਜਤਿੰਦਰ ਨੇ ਤੇਰੇ ਨਾਲ,
ਕਣਕਾਂ ਨੂੰ ਤਾਂ ਕੱਦਾ ਚੱਲਦਾ 5-6 ਦਿਨ ਦਾ ਪਾਣੀ।
ਹੂੰ। ਜੇ ਰੱਬੇ ਕਿਰਪਾ ਕਰ ਦੇਵੇ ਸਾਰਿਆਂ ਦਾ ਫਾਇਦਾ ਹੋ ਜਾਣਾ।
ਜਤਿੰਦਰ ਨੇ ਲਾਤਾ। ਹੂੰ
ਜਿਹੜਾ ਪਹਿਲਾ ਪਾਣੀ ਆ, ਜਦ ਉਹ ਪੂਰਾ ਭਰ ਕੇ ਮੀਂਹ ਪੈ ਜਵੇ, ਜੇ ਅੱਧ ਬਰਿੰਡਾ ਜਿਹਾ ਰਹਿ ਗਿਆ ਫਿਰ ਕਣਕ ਵੀ ਨੀ ਉੱਕਣਾ ਤੁਰਦੀ।
ਵੀ ਲਾਉਣਾ ਪੈਂਦਾ।
ਇਹ ਵੀ ਥੋੜਾ ਪੰਗਾ ਰਹਿੰਦਾ ਫੇਰ, ਉਹ ਗਿੱਲਾ ਜਿਹਾ ਹੋ ਜਾਂਦਾ, ਜਦ ਦੇਖਿਆ ਦੁਬਾਰੇ ਤੇ ਭਰ ਕੇ ਪਾਣੀ ਲਾਤਾ ਫੇਰ ਤੁਰਦੀ ਵੀ ਨਹੀਂ।
ਭਾਈ ਇੱਕ ਹੈ ਪੂਰੀ, ਪਿਛਲੇ ਸਾਲ ਵਿਚਾਲੇ ਜੇ ਮੀਂਹ ਪੈ ਗਿਆ ਤਾਂ ਗੁੱਲੀ ਗਾਲੀ ਡੰਡਾ ਜ਼ੀਰੋ ਲੈਵਲ ਹੋਇਆ ਹੀ ਨਹੀਂ ਤਾਂ।
ਹਾਂ
ਇਹ ਤਾਂ ਕਹਿੰਦੇ ਜੇ ਪਾਣੀ ਲੱਗਦੀ ਸਾਰੇ ਕੰਮ ਕਰਦੀ ਦਵਾਈ।
ਹੂੰ।
ਹਾਂ, 20 ਦਿਨ, 20 ਦਿਨ ਬਾਅਦ ਪਾਣੀ ਲੱਗ ਜਾਵੇ।
ਹੈਂ, ਦਵਾਈ ਵਾਲੇ ਪਹਿਲਾਂ ਕਹਿੰਦੇ ਥੋੜਾ ਜਿਹਾ ਪਹਿਲਾਂ ਲਾਓ, ਇਹ ਤਾਂ ਆਪਾਂ ਕਣਕ ਕਰਕੇ ਥੋੜਾ ਜਿਹਾ ਉਹ ਕਰ ਲੈਂਦੇ ਆ।
ਹੂੰ। ਹਾਂ,
ਇਹ ਪੂਰੀ ਕਹਿੰਦਾ ਗੇੜਾ ਮਾਰ ਕੇ ਆਉਣਾ ਭੈਣੀ।
ਨਾ ਨਾ, ਵਧੀਆ।
ਮੈਂ ਚੱਲ ਭਾਈ ਤੇਰੀ ਕਣਕ ਦੇਖ ਆਉਂਦੇ ਆ।
ਰੌਣਕ ਕੇ ਇੱਥੇ ਸਾਰਾ ਕੁਝ।
ਨਾ ਮੈਂ ਤਾਂ ਪੂਰੀ ਦੇ ਤੇ ਪ੍ਰਧਾਨ ਅਮਰੂਦ ਲਏ ਹੈ ਤਾਂ ਅਮਰੂਦ ਵਧੀਆ ਪੂਰੀ ਦੇ ਵੀ, ਉਹਦਾ ਮਿੱਠਾ ਨਹੀਂ ਹੈਗਾ ਇੰਨਾ
ਹੂੰ।
ਫਿੱਕਾ।
ਵੀ।
ਸਾਡੇ ਬਹੁਤ ਮਿੱਠੇ ਦੇ,
ਇਹ ਟਾਈਮ ਦੇ ਹਿਸਾਬ ਨਾਲ ਵੀ
ਯਾਰ, ਮੌਸਮ ਦੇ ਹਿਸਾਬ ਨਾਲ
ਸਾਡੇ ਵੀ ਤੇ।
ਹੈ ਤਾਂ ਏਡੇ ਹੀ ਪ੍ਰਧਾਨ, ਤੁਹਾਡੇ ਵੀ, ਤੁਹਾਡੇ ਲਾਲ ਹੈ।
ਹਾਂ, ਪਰ ਇੱਕ ਗੱਲ ਹੈ, ਮੈਂ ਤਾਂ ਨਹੀਂ ਖਾਣਾ ਹੈਗਾ।
ਇਹ ਲਾਲ ਹੀ ਹੈਗਾ।
ਤੇਰੇ ਦੰਦ ਫਸ ਜਾਣੇ।
ਹਾਂ, ਦੰਦ ਟੁੱਟਦੇ 8800 ਦੇ ਨੋਏ।
8800 ਦੇ ਲਵਾਏ।
ਆਹਾ, ਮੇਰੇ ਬਹੁਤ ਅਮਰੂਦ ਪੱਕੇ ਆ।
ਪ੍ਰਧਾਨ ਉਹ ਟਰੈਕਟਰ ਦੀ ਨਾ ਉਹ ਦਿਖਾ ਦਿਓ ਇੱਕ ਵਾਰ।
ਉਹ ਮੈਂ ਰਾਤ ਫਿਰ ਲੈ ਫਿਰ ਉੱਡ ਗਿਆ।
ਹਾਂ ਸਰ ਜੀ ਦੇ ਕਹਾਣੇ ਕਹਿੰਦਾ ਨੁਕਸ ਜ਼ਿਆਦਾ ਨਾ ਹੋ ਜਵੇ, ਫਿਰ ਬੈਰਿੰਗ ਨੂੰ ਚੱਕਰ ਪੈ ਜਾਂਦਾ, ਫਿਰ ਖਾਤੇ ਪੈਸੇ
ਰਾਤ ਫੇਰ ਲੈ ਫੇਰ ਉੱਡ ਗਿਆ।
ਹੂੰ।
ਇਹ ਸਾਲਾ ਗਿਆ ਧੂਣੇ ਧੂਣੇ ਨਾਲ ਤਾਂ ਮੰਨਿਆ ਮੈਂ।
ਵੀ ਖਾਤੇ ਪੈਸੇ ਲੱਗ ਜਾਣੇ ਕਹਿੰਦਾ।
ਧੋਣੇ ਗੱਲ ਹੋ ਗਿਆ, ਧੋਤਾ ਮੈਂ ਜਾਂਦੇ ਨੇ ਦਲਵਾਗ ਦੀ ਮੋਟਰ ਤੇ।
ਪੂਰੀ ਕਈ ਵਾਰ ਧੋਣ ਗਿਲ ਹੋ ਜਾਂਦਾ, ਕਈ ਵਾਰ ਕੁਦਰਤੀ ਫਲਟ ਵੀ ਹੋਵੇ।
ਹੂੰ।
ਜੇ ਉਹ ਆਪਾਂ ਨੂੰ ਹੁਣ ਜਿੰਨੀ ਵਾਰ ਵੀ ਆਪਾਂ ਲਾਉਂਦੇ ਵਾਰਨਿੰਗ ਦਿੰਦਾ ਹੈ।
ਹਾਂ ਹਾਂ, ਹਰਵਿੰਦਰ ਕੋ ਮੈਂ ਲੈ ਕੇ ਗਿਆ ਤਾ, ਰਾਤ ਹਨੇਰਾ ਹੋ ਗਿਆ।
ਆਏ ਆ, ਹਾਂ। ਹੂੰ।
ਗਲਤੀ ਕਰੀ ਅੱਜ ਮੈंने ਤੈਨੂੰ ਭੇਜ।
ਕਿਉਂਕਿ ਬੈਰਿੰਗ ਵੀ ਘੱਟੋ ਘੱਟ 10,000 ਦੀ ਹੋਣੀ ਪ੍ਰਧਾਨ ਜੀ, 20 ਦੀ।
ਨਹੀਂ, ਅੱਜ ਬਹੁਤ ਗਲਤੀ ਕਰੀ, ਤੈਨੂੰ ਭੇਜ ਦੇਣਾ ਤਾਂ ਵੀ ਸਰਵਾ ਲਿਆ ਉਹ ਤੇ।
ਮੈਂ ਤਾਂ ਆਪ ਅੱਜ ਆਇਆ ਗਿਆ, ਪਰ ਤੁਹਾਨੂੰ ਮੈਂ ਦੱਸਦਾ ਕਿਤੇ।
ਚੱਲ ਮੇਰਾ ਕੱਲ ਨੂੰ ਮੈਂ ਟਰੈਕਟਰ ਸਰਵਾ ਕੇ ਲੈ ਕੇ ਆਇਆ ਫਿਰ ਇੱਕ ਵਾਰੀ।
ਹੂੰ। ਏਜੰਸੀ 'ਚ ਨਹੀਂ ਮੁੰਡਾ ਹੈਗਾ ਕੋਈ?
ਜੱਸੀ ਨਹੀਂ ਹੈਗਾ।
ਪੁੱਛਿਆ ਤਾਂ।
ਇਹਦਾ ਨਹੀਂ ਹੈਗਾ ਲਾਈਟਾਂ ਲੂਟਾਂ ਦਾ, ਲਾਈਟਾਂ ਦਾ ਨੀ।
ਲਾਈਟਾਂ ਲੂਟਾਂ ਦਾ ਪਤਾ ਇਹਦੇ ਕਰਾ ਲੈਣੀ, ਮੁੰਡਾ ਠੀਕ ਆ ਹਰਵਿੰਦਰ।
ਹੂੰ। ਉਹ ਵੀ ਏਜੰਸੀ ਮਾ
ਪਰ ਇੰਨੀ ਗਲਤੀ ਹੋ ਗਈ ਮੇਰੇ ਤੇ, ਉਹਨੂੰ ਕਹਿਣਾ ਮੇਰਾ ਘਰੇ ਦੇਖ ਜੀ, ਉਹਨੂੰ ਘਰ ਵੀ ਦੇਖ ਲੈਣਾ ਸਵੇਰੇ।
ਹੂੰ।
ਆ ਆਉਂਦਾ ਉਦੋਂ ਰੋਜ਼ ਲੰਘਦਾ।
ਜ਼ਿਆਦਾ ਫਿਰ ਪ੍ਰਧਾਨ ਜੀ ਆਏ ਆ ਵੀ ਉਹ ਫਿਊਜ਼ ਲਾਓ ਨਾ।
ਹਾਂ, ਹੁਣ ਮੈਂ ਲਾਇਆ ਨਹੀਂ ਰਾਤ ਇੱਕ ਮੈਂ ਲਾਇਆ, ਹੁਣ 3 ਦਿਨ ਬਾਅਦ ਫਿਰ ਵੀ ਉੱਡ ਗਿਆ।
ਉਹ ਤਾਂ ਹੈਪੀ ਨੇ ਕਿਹਾ ਤਾਂ ਵੀ ਕਹਿੰਦਾ ਸਟਾਰਟ ਕਰਕੇ ਚਾਬੀ ਕੱਢ ਦੇ ਕਰੋ, ਪਰ ਫਿਰ ਰਾਤ ਨੂੰ ਲਾਈਟਾਂ ਨਹੀਂ ਬਾਲਣੀਆਂ, ਚਾਬੀ ਕੱਢਤੀ, ਲਾਈਟਾਂ ਆਉਣ ਅਗਲੇ ਬਲਦੀ ਬਾਈ।
ਹੂੰ। ਕੌਣ ਕਰੇ?
ਹੂੰ।
ਲੈ ਦੇਖ ਲੋ ਕਿਹੋ ਜਿਹਾ ਸਿਸਟਮ ਆ ਗਿਆ ਬਾਈ, ਦਿਨ ਚ ਵੀ ਹਲੇ ਗਰਮੀ ਹੈਗੀ ਹੈ।
ਹਾਂ ਹਾਂ,
ਮੀਂਹ ਪਏ ਤੇ ਹੀ ਠੰਡ ਹੋਣੀ ਅਸਲ।
ਅਸੀਂ ਤਾਂ ਟੀ-ਸ਼ਰਟ 'ਚ ਫਿਰਦੇ।
ਮੈਂ ਤਾਂ ਕਹਿੰਦਾ ਵੀ ਮੀਂਹ ਪਏ ਤੇ ਹੋਣੀ ਠੰਡ।
ਦੱਖਣ ਚੱਲ ਪਿਆ ਤਾਂ ਨਾ ਉਹਨੇ।
ਦੱਖਣ ਬਹੁਤ ਚੱਲਿਆ ਅੱਜ।
ਵੈਸੇ ਵਿੱਚ ਹੀ ਇਹਨੂੰ ਬੱਦਲਬਾਈ ਦੇਖ ਕੇ ਐਂ ਲੱਗਦਾ ਵੀ ਰੱਬ ਦੇ ਘਰ ਦਾ ਕੁਝ ਨਹੀਂ ਪਤਾ, ਮੀਂਹ ਪੈ ਹੀ ਜਾਣਾ।
ਕੁਛ ਨਹੀਂ ਪਤਾ ਹੈਗਾ।
ਬੱਦਲ ਨੈਟ ਪਤਾ ਹੈ ਨਹੀਂ ਪੂਰੀ, ਇਹਦਾ ਕੁਦਰਤੀ ਪੈ ਗਿਆ, ਰੱਬ ਆਸਰੇ ਹੈ।
ਨੈਟਵਰਕ ਨਹੀਂ ਹੈਗਾ।
ਪੂਰੀ ਛਿੱਟਾ ਬਹੁਤ ਵਧੀਆ ਦਿੰਦਾ, ਜੇ ਕਿਹੜਾ ਮਿਣ ਕੇ ਸੜਦਾ ਨਾ ਕਣਕ ਨੂੰ ਹੱਥਾਂ 'ਚ ਚਾਰ ਚਾਰ ਉਂਗਲ ਦੇ।
ਫਰਕ ਤਾਂ ਹੈਗਾ ਪੂਰੀ। ਕੱਲੇ ਨੇ ਦਿੱਤਾ ਕਤਾਇਆ ਵੀ ਤਾਂ।
ਕੱਲੇ ਨੇ।
ਫਰਕ ਤਾਂ ਹੈਗਾ ਪ੍ਰਧਾਨ ਜੀ, ਖੇਤ ਵੀ ਪੂਰਾ ਪੂਰਾ ਹੀ ਬੱਤ ਜਾਂਦਾ। ਜੇ ਆਪਾਂ ਜ਼ਿਆਦਾ ਗਿੱਲਮਾ ਬੀਜਦੀ, ਉਹ ਗੱਲ ਨਹੀਂ ਬਣਦੀ।
ਨਹੀਂ ਬਣਨੀ ਜੀ।
ਕਾਲਾ ਦਾ ਆਦਾ ਦਾ ਕਹਿੰਦਾ ਮੈਂ ਜ਼ਿਆਦਾ ਗਿੱਲ ਚ ਮੇਰੇ ਘੱਟ ਜੰਮੀ ਆ।
ਆ ਦੇ ਲੈ ਕਿੱਕਣਾ ਜੰਮੀ ਆ। ਹਲੇ ਅਸੀਂ ਸੈਂਪਲ ਚੈੱਕ ਕਰਦੇ ਹੀ ਤੇ ਪੂਰੀ ਨੇ ਭਿਓ ਕੇ ਦੂਏ ਦਿਨ ਬੀਜ ਵੀ ਦਿੱਤੀ, ਫਾਇਦਾ ਰਿਹਾ।
ਮੈਨੂੰ ਆਏ ਤਾਂ ਮੈਂ ਚੱਲ ਸਾਲਾ ਨਿਬੜਦਾ ਹੁਣ ਦੇਖੀ ਜਾਂਦੀ, ਬਾਕੀ ਮੈਂ ਪਾਣੀ ਤੇ ਜੰਮੇ ਹੋਣੀ ਝੋਨੇ ਨੂੰ ਪਤਾ ਹੀ।
ਮੈਂ ਤਾਂ ਇਹਨੂੰ ਕਿਹਾ ਵੀ ਪ੍ਰਧਾਨ ਜੀ, ਜਿੱਦਣ ਪਾਣੀ ਲਾਉਣਾ ਪੱਤੇ ਜੇ ਇਕੱਠੇ ਕਰ ਲਈ ਇੱਕ ਵਾਰ।
ਪੱਤੇ ਪੁੱਤੇ ਇੰਨਾ ਟਾਈਮ ਕਿੱਥੇ ਆ?
ਉਹ ਲਿਆਈ ਮਸ਼ੀਨ ਰਾਜੇ ਬਾਈ ਤੇ।
ਗਲ ਗੁਲ ਜਾਂਦਾ ਫੇਰ ਕਿ ਨਹੀਂ ਪ੍ਰਧਾਨ? ਇੰਨਾ ਟਾਈਮ ਹੈਗਾ ਪ੍ਰਧਾਨ ਤੇਰੇ ਕੋਲ? ਨਹੀਂ, ਸਾਡੇ ਬਾ ਨਹੀਂ।
ਉਹ ਮਸ਼ੀਨ ਲਈ ਰਾਜੇ ਬਾਈ ਤੇ ਇੱਥੇ ਦੇ ਫਰਾਟਾ ਮਾਰਿਆ, ਬਹੁਤ ਤੱਕ ਲਈ ਜਾਂਦੀ ਪੱਖੇ ਉਹ।
ਨਹੀਂ ਰੁੜਦੇ ਨਹੀਂ ਹੈਗੇ।
ਮੂਹਰੇ ਨੂੰ ਬੱਲੇ ਬੱਲੇ।
ਹਾਂ, ਹਵਾ ਵਾਲੀ ਹੈ ਜੀ ਵੀ, ਉਹਦੇ ਪੈਟਰੋਲ ਵਾਲੀ ਹੈ। ਖਾਸੀ ਤੇਜ਼ ਹਵਾ ਏ। ਮੈਂ ਵੀ ਮਾਰਨੀ ਆ ਸੂਏ ਪਰ ਜਿੱਦਣ ਪਾਣੀ ਲਾਉਣਾ। ਦੋਹਾਂ ਸਾਈਡ ਬੂਟੇ ਪੱਤੇ ਜੇ ਗਿਰੇ ਪਏ ਆ। ਬੂਟਾ ਖਾਸੀ ਦੂਰ ਤੱਕ ਪੱਤੇ ਖਿਲਾਰਦਾ ਆਪਣਾ।
ਮੈਂ ਦੇਖਿਆ ਉਹਦੇ ਉੱਤੇ ਕੀਲਾ ਸਾਫ ਪਿਆ ਰੜਾ।
ਹਾਂ ਹਾਂ, ਚਲਾ
ਇੱਕ ਹੈ ਪਤਾ ਕੋਈ
ਕੋਈ ਪਤਾ ਨਹੀਂ ਕੀਲੇ ਜੀ ਜਣਾ ਸਾਫ ਰੜੇ ਜੀ ਕਣਕ ਬੀਜੀ ਵੇਚਣਾ।
ਬਾਈ, ਉਹ ਸੇਵਾ ਪਤਾ ਕਿੰਨੀ ਕਰਦੇ ਆ, ਪੱਤਾ ਉਹਨੂੰ ਰੱਖ ਨਹੀਂ ਸਕਦੇ ਖੇਤ ਮਾ, ਹਿੰਮਤ ਹੈ
ਕੱਲ ਅਸੀਂ ਦੇਖ ਕੇ ਆਏ ਆ, ਕੱਲ ਅਸੀਂ ਦੇਖ ਕੇ ਆਏ ਆ।
ਪੱਤਾ ਤਾਂ ਜੇ ਉਹਦਾ ਬੱਸ ਚੱਲੇ ਨਾ, ਉੱਪਰ ਚੜ ਕੇ ਤੋੜ ਦੇਵੇ ਵੀ ਨਹੀਂ ਥੱਲੇ ਗਿਰਨਾ ਆ ਕੇ, ਮੇਰੇ ਕੋਲ ਟਾਈਮ ਨਹੀਂ।
ਛਿਟੀ ਲੈ ਗਿਆ
ਨਾ।
ਛੇਤੀ ਲੈ।
ਇੱਕ ਹੈ ਪੂਰੀ ਹਿੰਮਤ ਬਹੁਤ ਹੈ।
ਹਿੰਮਤ ਨਾਲ ਯਾਰ।
ਦੋਹੇ ਹੈ ਬਾਪੂ ਔਰ ਦੋਨਾਂ 'ਚ ਇੰਨੀ ਹਿੰਮਤ ਹੈ ਵੀ ਹਰੇਕ ਦੇ ਵੱਸ ਮਾ ਵੀ ਨਹੀਂ ਆ ਬਾਈ ਪੱਤਾ ਚੱਕਣਾ।
ਕੋਈ ਸ਼ੱਕ ਨਹੀਂ ਬਾਈ।
ਹਾਂ, ਜੇ ਕਹੀਏ ਸਾਡੇ ਵੀ ਗਿਰਿਆ ਪਰ ਸਾਤੇ ਨਹੀਂ ਚੱਕ ਹੁੰਦਾ ਇਹ।
ਅੱਛਾ, ਹਿੰਮਤ ਬਾਕੀ ਥੋੜੀ ਤਾਂ ਇਹੋ ਜਿਹੀ ਉਹ ਥੋੜੇ ਬਾਪੂਆਂ 'ਚ ਹਿੰਮਤ ਬਹੁਤ ਆ।
ਸਾਡੇ ਫੇਰ ਹੈ।
ਤਾਰੇ 'ਚ ਵੀ ਹੈਗੀ ਆ, ਭਗਤ ਸਿੰਘ 'ਚ ਵੀ ਹੈਗੀ ਆ, ਰਾਜੇ ਡੈਡੀ 'ਚ ਵੀ ਹੈਗੀ ਆ। ਹਿੰਮਤ ਹੈਗੀ ਜੀ, ਕਹਿੰਦਾ ਪਹਿਲਾਂ ਹੀ ਨਾ ਹੁੰਦਾ।
ਬਾਪੂ ਹੁਣ ਬਾਪੂ ਦਾ ਵੀ ਜੀ ਨਹੀਂ ਲੱਗਦਾ ਹੈਗਾ ਉੱਥੇ। ਕਿਹਾ ਬਾਪੂ ਦੇ ਗਾਣੇ ਕਹਿੰਦਾ ਨਾ ਖੇਤੀ ਉੱਥੇ ਜੰਗਲ ਹੈ ਜਾਂ ਸਮੁੰਦਰ ਹੈ। ਖੇਤੀ ਤਾਂ ਆਪਣੇ ਇੱਧਰ ਹੀ ਰਹਿ ਗਈ ਪ੍ਰਧਾਨ ਜੀ, ਸ਼ਹਿਰਾਂ ਮਾ ਖੇਤੀ ਕਿਹੜੀ ਆ ਹੁਣ?
ਕੱਲ ਮੇਰੇ ਗੱਡੀ ਭਰਨ ਆ ਗਏ ਬੰਦੇ ਨੂਰਪੁਰ ਉੱਪਰ ਤੇ ਕੁੱਲੂ ਮਨਾਲੀ ਦੇ।
ਹਾਂਜੀ।
ਕਹਿੰਦਾ ਤਾਂ ਹੀ punjab ਨੂੰ ਭੱਜੀ ਜਾਂਦੇ ਸਾਰੇ ਲੋਕ, ਕਹਿੰਦਾ punjab ਬਹੁਤ ਵਧੀਆ।
ਹਰਿਆਲੀ ਆ ਬਾਈ। ਉਹ ਕਈ ਵਾਰ ਤਾਂ ਪ੍ਰਧਾਨ ਜੀ ਅਸੀਂ ਰੋਪੜ ਨੂੰ ਮੈਂ ਤੇ ਜੱਗਾ ਗਏ ਕਦੇ ਨਾ, ਦੋ ਕੁ ਜਗ੍ਹਾ ਮਤਲਬ ਢੇਰੀਆਂ ਨੂੰ ਅੱਗ ਲੱਗੀ ਵੀ ਦੀ, ਇੰਨਾ ਪੋਲੂਸ਼ਨ ਲੱਗਦਾ ਤਾਂ ਨਾ ਚੜੇ। ਦਿੱਲੀ 'ਚ ਕਿਵੇਂ ਰਹਿੰਦੇ ਲੋਕ, ਕਿੰਨਾ ਗੱਡ ਖਾਨਾ।
ਬਸ।
ਆਪਾਂ ਤਾਂ ਖੁੱਲੇ ਸਾਹ ਕਰਕੇ ਬਚੇ ਵੇ ਪ੍ਰਧਾਨ ਜੀ, ਨਹੀਂ ਤਾਂ ਬਹੁਤ ਬੁਰਾ ਹਾਲ ਹੈ।
ਸਾਲਾ ਲਿਫਾਫੇ ਦਾ ਤਾਂ ਕਰਨਾ ਚਾਹੀਦਾ ਕੁਛ, ਗੌਰਮੈਂਟ ਕਰਨੀ ਨਹੀਂ ਰਹੀ ਗੱਲ, ਕੁਛ ਵੀ ਨਹੀਂ ਹੈਗੀ।
ਵੀ ਕੋਈ ਕੈਮੀਕਲ ਬਣ ਜਾਵੇ, ਗਾਲ ਦੇਵੇ।
ਹਾਂ, ਨਹੀਂ ਇਹ ਤਾਂ ਸਾਡਾ ਟੋਕਾ ਟੋਕੇ ਅੱਗੇ ਪੈਕ ਕਰਨ ਲੱਗੇ ਤੇ ਇਹ
ਪ੍ਰਧਾਨ ਜੀ ਆਏ ਤਾਂ ਜੀ ਇਹਨੂੰ ਦੱਬ ਦੀ ਗੱਲ ਦਾ ਤਾਂ ਨਹੀਂ ਦੱਬੇ ਪਵੇ।
ਦੱਬੀ ਕਿੰਨਾ ਕੁ ਦੱਬੀ ਜਾਊਗਾ ਯਾਰ।
ਪੂਰੀ ਜੇ ਖੇਤ ਮਾ ਦੱਬੋ ਜਵੇ, ਦੂਏ ਸਾਲ ਵੀ ਉਹੋ ਜਿਹੇ ਨਿਕਲਿਆ।
ਨਿਕਲ ਆਉਂਦਾ ਇਹ,
ਇਹਨੇ ਗਲਣਾ ਹੀ ਨਹੀਂ।
ਗੱਲ ਦਾ ਨਹੀਂ ਹੈਗਾ।
ਗਲਦਾ ਨਹੀਂ ਹੈਗਾ ਇਹ।
ਇਹ ਨਹੀਂ ਗਲਦਾ ਪਲਾਸਟਿਕ।
ਜਗ੍ਹਾ ਚੰਡੀਗੜ੍ਹ ਢੇਰ ਲਾਏ ਪਏ ਉੱਚੇ ਉੱਚੇ, ਫਿਰ ਟੁੱਕ ਕੇ ਕਿੱਥੇ ਪੈਂਦਾ ਜੀ ਇਹ?
ਧੁੱਪਾਂ 'ਚ ਇਹ ਉਹ ਹੋ ਜਾਊਗਾ ਪਰ ਗਿੱਲੇ 'ਚ ਨਹੀਂ ਗਲਦਾ।
ਦਿੱਲੀ।
ਦਿੱਲੀ ਦੇਖ ਲੈ ਕਿੰਨਾ।
ਨਹੀਂ, ਟੁੱਕ ਕੇ ਫਿਰ ਪਤਾ ਨਹੀਂ ਕੰਮ ਆਉਂਦਾ ਕਾਸੇ।
ਹਾਂ, ਟੁੱਕ ਕੇ ਨਾ ਅੱਗੇ ਮੈਂ ਦੇਖਿਆ ਵੀ ਜਿੱਥੇ ਆ ਟੋਕਾ ਟੂਕਾ ਜਾਂਦਾ ਮਸ਼ੀਨ ਵਾਲਿਆਂ ਨੂੰ, ਉਹਨੇ ਦੇਣ ਲੱਗ ਗਏ ਫੈਕਟਰੀ ਵਾਲੇ।
ਫੈਕਟਰੀ ਵਾਲੇ।
ਮੈਂ ਦੇਖਿਆ ਕਈ ਵਾਰੀ ਟੁੱਕਿਆ ਪਿਆ ਜਾਂਦਾ।
ਉਹੀ ਤਾਂ ਚੱਕਰ ਆ। ਹਾਂ ਪੂਰੀ, ਹੁਣ ਡੰਗਰ ਬੱਛੇ ਦਾ ਵੀ ਕਰਨਾ ਜਾ ਕੇ?
ਨਾ।
ਹਾਂ।
ਡੰਗਰ ਦਾ ਇੰਨੇ ਨਿਬੜ ਗਿਆ, ਹੁਣ ਗੰਨੇ ਦਾ ਇੰਨੇ ਨਿਬੜ ਗਿਆ। ਖਾਂਦੇ ਘੱਟ ਤੀ ਹੁਣ ਇਹਨੇ ਦੋ ਕੁ ਦਿਨ ਰੈਸਟ ਦੇਤੀ ਉਹਨਾਂ ਨੂੰ।
ਗੰਨੇ ਨੂੰ। ਹਾਂ, ਤਾਂ ਲਗਾਤਾਰ ਪਾਤਾ ਨਾ ਲਿਟਮਾ।
ਉਹ ਤੂੜੀ ਵੀ ਪਾ ਦੇ ਭਰਾਵਾ।
ਨਹੀਂ ਨਹੀਂ, ਲਿਟਮਾ।
ਤੂੜੀ ਚੱਲਦੀ ਹੈ, ਕੱਲ ਦੀ ਤੂੜੀ ਚੱਲਦੀ ਹੈ।
ਲੇਟਮਾ ਪਾਤਾ।
ਇਹਨੇ ਲਿਟਮਾ ਪਾਤਾ, ਲਿਟਮਾ ਨਾ ਪਾ। ਜੇ ਚਾਰ ਟੋਕਰੀਆਂ ਪਾਉਣੀਆਂ, ਇੱਕ ਪਾ।
ਨਾਲ ਇੱਕ ਤੂੜੀ ਦੀ।
ਹੂੰ।
ਹੁਣ ਤੂੜੀ ਵੀ ਹੱਸ ਕੇ ਖਾਣੀ ਉਹਨਾਂ ਨੇ।
ਪੂਰੀ।
ਹੁਣ ਤੂੜੀ ਪਾਈ ਵੀ ਆ।
ਬਾਕੀ ਦਾ ਪਤਾ ਨਹੀਂ, ਹੁਣ ਸੁਣਨ ਲੱਗ ਗਏ।
ਹੂੰ।
ਜੇ ਅਸੀਂ ਡੰਗਰ ਰੱਖੇ ਵੇ ਤੇ ਗੰਨਾ ਪਾਉਣਾ ਵਿੱਚ, ਦੋ ਭਰੀਆਂ ਗੰਨੇ ਦੀਆਂ ਪਾਉਣੀਆਂ, ਦੋ ਭਰੀਆਂ ਪਾਉਣੀਆਂ ਪਰਾਲੀ ਦੀਆਂ, ਮਸ਼ੀਨ 'ਚ ਨੂੰ ਟੁੱਕ ਗਏ, ਮਿੱਠਾ ਲੱਗ ਜਾਂਦਾ ਤਾਂ ਡੰਗਰ ਦੜਾਏ ਹੋ ਜਾਂਦੇ ਦੜੇ।
ਹੂੰ ਹੂੰ। ਇਹਨੇ ਪਰਾਲੀ ਨੂੰ ਖਾਂਦੀ ਆ।
ਉਹ ਚੀਜ਼ ਤਾਂ ਹੈ।
ਹਾਂ, ਪਰਾਲੀ ਨੂੰ ਮਿੱਠਾ ਲੱਗ ਜਾਂਦਾ।
ਪਰਾਲੀ ਨੂੰ, ਤੂੜੀ ਨੂੰ ਘੱਟ ਖਾਂਦੀ ਸੀ, ਪਰਾਲੀ ਨੂੰ ਵੱਧ ਖਾਂਦੀ ਆ।
ਹਾਂ, ਮਿੱਠਾ ਲੱਗ ਜਾਂਦਾ।
ਇਹ ਵੀ ਦੇਖ ਲਈ।
ਕਾਹਨੂੰ ਕਹਿਣਾ ਤੂੰ ਬਾਈ?
ਹੂੰ।
ਆਪਣੇ ਹੁਣ ਪਰਾਲੀ ਵੀ ਹੈ ਨਹੀਂ ਜੀ।
ਪਰਾਲੀ ਹੈ ਨਹੀਂ, ਪਰਾਲੀ ਤਾਂ ਪੈਂਦੀ 12-13 ਹਜ਼ਾਰ ਨੂੰ।
ਹੂੰ, ਕੋਈ ਰੱਖਦਾ ਹੀ ਨਹੀਂ ਹੈਗਾ।
ਜਿਹੜੇ ਮਾੜੇ ਮੋਟੇ ਇਕੱਠਾ ਉਹ ਦੂਏ ਬੰਦੇ ਚੱਕ ਲੈ ਗਏ ਬੇਲਰਾਂ ਗਿਲ। ਪਰਾਲੀ ਬਾਈ ਇੱਕ ਗੱਲ ਹੈ, ਜਿਹੜੇ ਆਪਣੇ ਗੁੱਜਰ ਆ ਵੀਰ, ਇਹ ਪਾ ਲੈਂਦੇ ਪਰਾਲੀ ਪਰੋਲੀ ਡੰਗਰਾਂ ਨੂੰ।
ਹਾਂ,
ਆਪਣੇ ਤਾਂ ਹੁਣ ਪਰਾਲੀ ਕੋਈ ਪਾਉਂਦਾ ਨਹੀਂ, ਤੂੜੀ ਉਹ ਪੈਂਦੀ ਹੈ।
ਕੋਈ ਨਹੀਂ ਪਾਉਂਦਾ ਹੈਗਾ, ਆਪਣੇ ਨਹੀਂ ਪਰਾਲੀ ਕੋਈ ਪਾਉਂਦਾ।
ਪੂਰੀ ਪਰਾਲੀ ਦੇ ਡੰਗਰ ਮੂਤ ਵੀ ਬਹੁਤ ਕਰਦੇ ਆ।
ਮੋਕ ਬਹੁਤ ਲੱਗਦੀ ਆ।
ਫਰਕ ਹੈ ਨਾ।
45 ਚੱਲਦਾ।
ਹਾਂ, ਪੂਰੀ ਘਰ ਚਲਾਉਣੀ ਮੋਟਰ ਫੇਰ ਉਹਦੇ।
ਮੋਟਰ ਇਹਨੇ ਲੰਘ ਜਾਣੇ 5-7 ਦਿਨ ਹੋਰ।
ਮੈਂ ਕਿਤੇ ਲਾ ਦੀ 24 ਬੱਚੇ ਦੀ ਕਿਤੇ ਪਾਣੀ।
ਮੈਂ ਕਿਤੇ ਕਿੰਨੇ ਨੂੰ ਬੀਜੀ ਤੀ?
ਲੇਟੇ ਬੀਜੀ ਉਹਦੇ ਤਾਂ ਹਲੇ।
ਮੇਰੇ ਨਾਲੇ ਬੀਜੀ ਯਾਰ ਤੁਸੀਂ।
ਹਾਂ, ਤੇ ਹਾਲ ਤਾਂ ਨਿਆਣੀ ਹੈ।
ਮੈਂ ਕਿਤੇ ਮੇਰੇ ਨਾਲੇ ਬੀਜੀ ਬਾਈ ਤੁਸੀਂ।
ਕਿੰਨੇ ਦਿਨ ਹੋ ਗਏ?
ਤੁਸੀਂ ਖਾਨੀ ਛਿੱਟਾ ਦਿੰਦੇ ਤੇ ਮੈਂ ਇੱਥੇ ਆਉਣਾ ਤਾਂ।
ਕਿੰਨੇ ਦਿਨ ਹੋ ਗਏ?
ਮੈਂ ਵੀ ਉਂਤੀ ਵੀ ਤੀ।
ਥੋੜੇ ਹੀ ਦਿਨ ਹੋਏ ਆ, 10 ਦਿਨ ਤਾਂ ਨਹੀਂ ਹੋਏ ਹਲੇ।
ਹਾਂ, ਨਹੀਂ ਨਹੀਂ, ਹੁਣ ਸਾਲੇ ਯਾਦ ਵੀ ਨਹੀਂ ਵੀ ਕਿੰਨੇ ਨੂੰ ਬੀਜੀ ਤੀ, ਮੈਂ ਵੀ ਨਹੀਂ, ਮੇਰੇ ਵੀ ਨਹੀਂ ਯਾਦ ਹੈਗੀ।
ਮਾੜੀ ਚਾਹ ਬਣਾ ਦੀ ਭਾਈਆਂ ਨੂੰ।
ਚਲੋ 10 ਦਿਨ ਪਿੰਡ ਵਾਲੀ ਨੂੰ ਸਾਡੀ ਨੂੰ ਹੁਣ ਪਾਣੀ ਲੱਗ ਜਾਣਾ।
ਮੈਨੂੰ ਮੋਟਰ ਵਾਲੀ ਦਾ ਔਰ ਉੱਥੇ ਵਾਲੀ ਦਾ ਪਤਾ ਇਹਦਾ ਨਹੀਂ ਪਤਾ ਹੁਣ।
ਪਤਾ ਨਹੀਂ 20ਵੇਂ ਦਿਨ ਪਾਣੀ ਲੱਗਦਾ ਕਿ 22ਵੇਂ?
ਇਹ ਤਾਂ ਦੇਖਣੇ ਭਰਾ ਨੇ ਵੀ ਕਿਦਾਂ ਦੀ ਆਪਣੀ ਕਣਕ ਸੁੱਕਾ ਮੰਨਦੀ, ਕਿਆ
ਹੂੰ।
ਪੂਰੀ ਮੇਰੇ ਦੱਸ ਫਿਰ।
ਕਿਆ ਨਹੀਂ ਸੁੱਕਦੀ।
ਕਿਤੇ ਉਂਝੋ ਉਡਾ ਦਈਏ ਫਾਨਾ ਕਿ ਨਹੀਂ, ਉਹ ਵੀ ਸਾਲਾ ਗਲਤ ਆ।
ਹੁਣ ਜੇ ਭੂਰੀ ਲਾਓਗੇ ਨਾ, ਦਬ ਜਾਣਾ, ਪਤਾ ਨਹੀਂ ਲੱਗਣਾ ਵੀ ਕਣਕ ਉਹਦੇ।
ਹਾਂ, ਕਈ ਉਹਨੇ
ਘੱਟੋ ਘੱਟ 20 ਦਿਨ ਤਾਂ ਚਾਹੀਦੇ ਆ।
ਮੈਂ ਤਾਂ ਕਹਿੰਦਾ ਭੂਰੀ ਪਾਣੀ ਲਾਵੇ ਹੀ ਨਾ।
ਕਣਕ ਦੇ ਗਿੱਠ ਪਰ ਪਤਾ ਲੱਗਣਾ। ਜਦ ਇਹ ਗਿੱਠ ਦੀ ਹੋ ਗਈ, ਇਹ ਪਾਣੀ ਲਾਵੇ ਫਿਰ ਉਹ ਖੜਦੀ ਨਹੀਂ, ਪੱਤੇ ਵੱਧ ਕੱਢ ਲੈਂਦੀ ਹੈ, ਪਾਣੀ ਪੀ ਲੈਂਦੀ ਹੈ।
ਹੂੰ।
ਸਲਫਰ ਵੀ ਲੈ ਕੇ ਆਉਣੀ ਆਪਾਂ ਨੇ।
ਸਲਫ ਮੈਂ ਤਾਂ ਪਈ ਹੈ ਮੇਰੇ ਕੋਲ ਤਾਂ।
ਬਾਈ ਬਾ
ਐਤਕੀ ਪੂਰੀ ਐਡਵਾਂਸ ਮਾਲ ਚੱਕ ਲਿਆ, ਕਿਆ ਗੱਲ ਹੈ
ਸਾਲਾ ਯੂਰੀਆ ਵੀ ਡਵਾ ਚੱਕ ਲਿਆ
ਤੁਹਾਡੀ? ਹਲੇ ਜੱਗੇ ਹੈਂ
ਯਾਰ। ਆਏ ਆ ਦੇਖ, ਜੇ ਆਪਾਂ ਨੇ ਉੱਥੇ ਢਿੱਲ ਵਰਤਤੀ ਫੇਰ ਸਮਝ ਲੈ ਢਿੱਲ ਵਰਤ।
ਹਾਂ, ਹਲੇ ਜੱਗੇ ਦਾ ਪਾਪਾ ਪੂਰੀ ਨੂੰ ਛੇੜਦਾ ਤਾਂ ਕਹਿੰਦਾ ਪੰਜ ਥੈਲੇ ਮੈਨੂੰ ਦੇ ਦੀ।
ਮੈਂ ਤਾਂ ਕਿਹਾ ਤਾਂ ਮਹੱਲੇ ਜੀ।
ਹੈਂ, ਲੈ ਆਇਆ ਆਪਣਾ ਜੱਗਾ ਵੀ।
ਜੱਗਾ ਦਾ ਚੱਕ, ਉਹ ਤਾਂ 50 50 ਇਕੱਠੇ ਚੱਕ ਲਿਆਉਂਦਾ।
ਯੂਰੀਆ।
ਜੱਗਾ ਲਿਆਊਗਾ, ਜੱਗਾ ਨਹੀਂ ਕੱਚ ਰੱਖਦਾ ਹੈਗਾ।
ਉਹ ਤਾਂ 50 50 ਇਕੱਠੇ ਚੱਕ ਲਿਆ।
ਜੱਗੇ ਨੇ ਕਹਾਣੀ ਕਹਿੰਦਾ ਇੱਕ ਪਹਿਲਾਂ ਪਾਣੀ
ਇਹ ਤਾਂ ਤੂੰ
ਪੈਪ ਝੱਲੇ ਵੱਧ ਮਾਰ ਕਿਤੇ ਗਿੱਟਾ ਹੀ ਫੜ ਲਵੇ।
ਲਾਉਣ ਤੇ ਪਾ ਲੈਣਾ ਪ੍ਰਧਾਨ ਜੀ ਯੂਰੀਆ, ਇੱਕ ਬਾਅਦ ਮਾ। ਇੱਕ ਪਾਣੀ ਲਾਉਣ ਤੇ ਪਹਿਲਾਂ ਯੂਰੀਆ ਪਾ ਲੈਣਾ ਕਹਿੰਦਾ, ਇੱਕ ਬਾਅਦ ਮਾ ਪਾ ਲੈਣਾ।
ਹਾਂ, ਇੱਕ ਨਹੀਂ ਪੈਂਦਾ
ਪਹਿਲੇ ਨੇ ਇਹਨੂੰ ਸਲਫਰ ਪਾ ਦੀ ਯਾਰ।
ਪਹਿਲੇ ਨੂੰ।
ਹੁਣ ਤੂੰ ਐਂ ਦੱਸ, ਸਲਫਰ ਲੈ ਕੇ ਆਉਣੀ ਹੈ ਵੀ ਕਿਹੜੀ ਲਈ?
ਯਾਰ ਮੈਨੂੰ ਤਾਂ ਪਤਾ ਹੀ ਨਹੀਂ ਤਾਂ ਦਾਣੇ ਵਾਲੀ ਆ। ਨਹੀਂ, ਮੈਂ ਵਿੱਚੇ ਢੋਲੇ ਇਹਦੇ ਵਿੱਚੇ ਛੱਡ ਦੇਣੀ ਸੀ ਮਸ਼ੀਨ ਵਿੱਚ।
ਅੱਛਾ, ਥੋੜੀ ਦਾਣੇ ਵਾਲੀ।
ਹਾਂ।
ਹੁਣ ਅਸੀਂ ਦੱਸ ਧੂੜਾ ਲਈਏ ਕਿ ਦਾਣੇ ਵਾਲੀ ਲਈਏ?
ਧੂੜਾ ਲੈਣੀ।
ਧੂੜਾ ਯਾਰ ਕੰਮ ਕਰਦੀ ਹੈ।
ਧੂੜਾ ਜ਼ਿਆਦਾ ਕੰਮ ਕਰਦੀ, ਦਾਣੇ ਵਾਲੀ ਕਦੇ ਵੀ ਸਿੱਟ ਕੇ ਦੇਖ ਲਈ, ਸਾਲੀ ਤੁਰਦੀ ਹੋ ਨਹੀਂ, ਖੁਰਦੀ ਹੋ ਨਹੀਂ।
ਨਹੀਂ, ਹਾਂ, ਸਾਲੀ ਹਫਤਾ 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 ਪਈ ਰਹਿੰਦੀ।
ਇਹ ਫਰਕ ਪਤਾ ਵਿੱਚੇ ਪਈ ਰਹਿੰਦੀ ਆ।
ਵੀ ਪਾਊਡਰ ਲਿਆਈਏ।
ਹਾਂ, ਪਾਊਡਰ ਜ਼ਿਆਦਾ ਤੇਰਾ ਜਦੇ ਪਤਾ ਹੀ ਨਹੀਂ ਲੱਗਣਾ ਵੀ ਪਿਆ।
ਪਤਾ ਨੀ ਬੰਦੇ ਲੱਗੇ ਵੇ ਜਬੀ ਵੱਢਣ।
ਹਾਂ,
ਕਿੰਨੇ ਕੁ ਦਿਨ ਚ ਨਿਬੜ ਜੂਗਾ ਕਿ ਔਖਾ ਹੀ ਆ ਹਲੇ?
ਲੱਗ ਜਾਣਾ ਹਫਤਾ।
ਪਰ ਆਏ ਆ ਵੀ ਇਕੱਠੇ ਨਹੀਂ ਲਾਂਦਾ ਕੋਈ।
ਹਾਂ, 35 40 40 ਕੁਇੰਟਲ ਆਏ।
ਜੇ ਕਿਤੇ 100 ਵਾਲਾ ਧੜਾ ਜਾਵੇ ਫੇਰ ਤਾਂ ਛੇਤੀ ਕੰਮ ਨਿਬੜ ਜਵੇ।
ਫਿਰ ਤਾਂ ਅੱਧਾ ਕਿੱਲਾ ਜਾਣਾ ਸਿੱਧਾ ਹੀ।
ਹਾਂ, 100 ਵਾਲਾ ਹੈ ਨਹੀਂ ਪ੍ਰੋਜੈਕਟ ਪੂਰੀ। ਚੱਲੀਏ ਫਿਰ
ਹਾਂਜੀ,
ਚਲੋ ਚੱਲਦੇ ਹੁਣ ਬਸ।
ਕਲੇਟ ਜਾਣਾ ਪੂਰੀ। ਇਹ ਕਿੰਨੇ ਫੁੱਟ ਪਾ ਲਾਏ ਪਏ ਆ?
ਆਪਣੇ ਵੀ ਮਾਲ।
ਇਹ 6 ਫੁੱਟ ਪਰ ਆ।
ਦੂਜੀ ਸਾਈਡ ਨੂੰ
ਹਾਂ ਹਾਂ ਜੀ, ਪਿਆ ਵਾ।
ਉਹ ਦੂਈ ਪਰ ਹੈਗੇ 15 20।
ਆਏ ਨੂੰ 15 20 6 ਫੁੱਟ ਬਾਈ 6 ਤੇ ਵੀ ਜੇ ਵੱਧ ਹੋਵੇ ਨਾ, ਉਹਨਾਂ ਜ਼ਿਆਦਾ ਚੱਲਦਾ ਹੈ।
ਉਹਨਾਂ ਵੱਧ ਚੱਲਦਾ। ਅਸਲ ਗੱਲ ਐਨੇ ਕਰਕੇ ਹੋ ਗਿਆ ਜਿਹੜੇ ਤਾਰਾਂ ਕਰਕੇ।
ਯਾਰ ਬੂਟਾ ਯਾਰ ਪੂਰੀ ਬੂਟਾ ਆਏ ਜ਼ਿਆਦਾ ਚੱਲਦਾ, ਕਹਿੰਦੇ ਧੁੱਪ ਲੱਗਦੀ ਹੈ।
ਚੱਲ ਠੀਕ ਆ, ਉਹਨੂੰ ਭੇਜਦੀ ਫਿਰ ਮੈਂ ਦੱਸ ਦੇਣੀ ਉਹਨੂੰ ਵੀ ਏਦਾਂ ਏਦਾਂ ਆ ਜਾ।
ਇਹ ਅਸਲ ਗੱਲ ਹੈ ਤਾਰਾਂ ਕਰਕੇ ਹੋ ਗਿਆ। ਫਿਰ ਮੇਰੇ ਉਧਰ ਪਹੀ ਹੈ ਨਾ।
ਹਾਂ, ਆਏ ਲੱਗਣੇ ਨਹੀਂ ਤੇ
ਇੱਧਰ ਵੀ ਪਹੀ ਦੀ ਉਧਰ ਖੇਤ ਉਹ ਤਾਂ
ਜੇ ਕਿਤੇ ਆਏ ਲੱਗ ਜਾਵੇ ਨਾ, ਜਿਹੜਾ ਵੀ ਆਏ ਲੱਗਿਆ ਵਾ ਬੂਟਾ, ਉਹ ਬਹੁਤ ਚੱਲਦਾ ਕਹਿੰਦੇ।
ਮੈਂ ਕਿਹਾ ਇੱਕ ਮਿੰਟ ਰੁਕ ਜਾ, ਬਸ ਆ ਕੱਢ ਲਵਾਂ ਪੈੜ ਜੀ।
ਅਮਨ ਦੇ ਆਹ ਉਰੇ ਤੇ ਆਪਾਂ ਸਾਗ ਲੈ ਕੇ ਜਾਇਆ ਕਰਦੇ, ਏਡੀ ਏਡੀ ਮੱਕੀ ਹੋ ਗਈ।
ਆ ਦੇਖ ਲੈ ਜਰੀ ਚਰੀ ਮੱਕੀ ਵੀ
ਹਾਂਜੀ ਬਈ।
ਲੈ ਲੈ ਕਿੱਡੀ ਕਿੱਡੀ ਹੋ ਗਈ ਹੈ ਬਾਈ। ਦੋ ਵਾਰ ਸਾਗ ਖਾ ਲਿਆ ਸੀ ਉਰੇ ਤੇ,
ਵਧੀਆ ਰਹਿ ਗਈਆਂ।
ਹਾਂਜੀ।
ਉਹ ਵੀ ਇਹੋ ਜਿਹੇ ਟਾਈਮ ਜਿਹਦੇ ਟਾਈਮ ਡਿਮਾਂਡ ਨਹੀਂ ਮਿਲਦਾ ਨਹੀਂ ਤਾਂ।
ਆਉਦੇ ਲੈ ਰਾਏ ਨੂੰ ਫਲੀ ਪੈ ਗਈ ਲੈ।
ਹਾਂ,
ਦੇਖ ਇੱਧਰ।
ਉਹ ਟਾਈਮ ਮਿਲਦਾ ਨਹੀਂ ਤਾਂ ਇਹ ਹੈ
ਉਸ ਟਾਈਮ ਬਲੈਕ 'ਚ ਚੱਲਦਾ ਤਾ।
ਜਰਾ ਅਸੀਂ ਸਾਗ ਖਾ ਲਿਆ।
ਲੈ ਆ ਫਲੀ ਪੈ ਗਈ ਲੈ, ਦੱਸ ਹੁਣ ਕਿਹੜੇ ਨੂੰ ਫਲੀ ਪਈ ਵੀ ਕਿਸੇ ਚੀਜ਼ ਨੂੰ ਫਲੀ ਲੈ।
ਲੈ ਸਹੀ ਗੱਲ ਹੈ।
ਆ ਜਦ ਅਸੀਂ ਬਲੈਕ 'ਚ ਖਾਂਦੇ ਰਹੇ। ਆ ਦੇਖ ਲੈ ਕਿੱਡਾ ਲੈ। ਇਹ ਆਹ ਦੇਖ ਲੈ ਕਿੱਡਾ ਲੈ। ਲੈ ਪੂਰਾ ਦੇਖ ਲੈ ਪੂਰਾ ਲੈ।
ਫਲੀ ਪੈ ਗਈ ਸਾਰੇ ਨੂੰ ਪੂਰੀ। ਆਹ ਅਮਨ ਨੇ ਕਿਹੜੀ ਕਣਕ ਬੀਜੀ ਵੀ ਹੈ? ਸੁਪਰ ਸੀਡਰ ਗੱਲ
ਹਾਂ, ਇਹਨੇ ਸੁਪਰ ਸੀਡਰ ਨਾਲ ਬੀਜੀ।
ਮੈਸੀ ਕਰ ਪਾਇਆ ਤਾਂ
ਮੈਸੀ ਨਹੀਂ ਦਾ, ਮੈਂ ਕਹਿੰਦਾ 36 30 ਦਾ ਹੈ ਹੈ ਨਾ ਪ੍ਰਧਾਨ? 36 30 ਦਾ।
ਕੋ ਮੈਸੀ ਮਗਰ ਪਾਇਆ ਪ੍ਰਧਾਨ?
36 30 ਨਾਲ ਬੀਜੀ ਰਸਤੇ ਦਾ ਬੀਜ ਕੇ ਗਿਆ।
ਆਹਾ, 36 ਦੀ ਨਵਾਂ ਹੀ ਲਿਆਂਦਾ ਫੇ ਉਹੀ ਤਾਂ।
ਉਹੀ ਤਾਂ
ਅਮਨ ਵਾਲਾ ਮੈਸੀ ਚਲਾ ਕੇ ਦੇਖਣਾ ਪੂਰੀ ਕਰ ਵੇਲਾ ਹੈ।
ਪੁੱਛ ਲੂੰਗੇ ਅਮਨ ਨੂੰ।
ਕਬ ਆਉਣਾ ਹੈ?
ਆ ਆਉਣਾ ਹੀ ਆ, ਉਹਨਾਂ ਨੂੰ ਕਰ ਦੂਗਾ ਫੋਨ ਵੀ ਸਾਨੂੰ ਦੱਸ ਦੀ ਕਿ ਨਹੀਂ।
ਬਾ ਠੀਕ। ਡੈਮੋ ਦੇਖ ਲਈਏ ਭਾਈ।
ਨਹੀਂ ਦੂਆ ਵੀ ਲਿਆਉਂਗੇ।
ਪੂਰੀ ਮੈਂ ਸਾਲਾ ਇੱਕ ਦੇਖਿਆ ਏ, ਜਿਹੜੀ ਆਪਣੀ ਮਸ਼ੀਨ ਹੈ, ਮਸ਼ੀਨ ਇਹ ਰਹਿ ਜਾਂਦਾ, ਇਹਦੇ ਵਿੱਚ ਸਿਆੜ ਨਹੀਂ ਰਹਿੰਦਾ ਕੋਈ ਵੀ।
ਲਿਆ ਲਿਆ। ਇਹਦੇ ਵਿੱਚ ਨਹੀਂ ਰਹਿੰਦਾ। ਇਹ ਆਏ ਆ ਨਾ, ਇਹਦੇ ਵਿੱਚ ਇੱਕ ਤਾਂ ਸੁਹਾਗਾ ਨਹੀਂ ਵੱਜਦਾ, ਇੱਕ ਇਹ ਥੋੜਾ ਜਿਹਾ ਉੱਪਰ ਚੱਲਦਾ।
ਹਾਂ, ਇੱਕ ਪਿੱਛੇ ਘੇਰਦੀ ਨਾ ਇਹ, ਉਹ ਹਿਸਾਬ ਨਾਲ ਦੇਖ ਲਓ ਬਈ, ਇਹ 'ਚ ਇੱਕ ਫਾਂਟ ਵੀ ਨਹੀਂ ਰਹਿੰਦੀ।
ਹਾਂ, ਇਹ ਪਿੱਛੇ ਘੇਰਦੀ ਆ।
ਜਿੱਕਣਾ ਅਸੀਂ ਮਸ਼ੀਨ ਕੇ ਬੀਜੀ ਵੀ ਹਲੇ ਉਹਦੇ ਵਿੱਚ ਰਹਿ ਜਾਂਦੀ ਐ, ਇਹ 'ਚ ਦੇਖ ਲੈ ਇੱਕ ਵੀ ਜਗ੍ਹਾ ਮਿਸ ਨਹੀਂ ਹੈਗਾ।
ਰਹਿ ਜਾਂਦੀ ਸਿਆੜ ਉਹਦੇ ਵਿੱਚ। ਇਹਦੇ ਵਿੱਚ ਆਇਆ ਵੀ ਕੱਲਾ ਕੱਲਾ ਦਾਣਾ ਦਾਣਾ ਨਿਕਲ ਆਉਂਦਾ ਤੇਰਾ।
ਆਪਣੇ ਮੈਂ ਪਿੰਡ ਵੀ ਦੇਖੀ, ਮੇਰੇ ਕਿਤੇ ਕਿਤੇ ਹੈਗਾ ਨਾਗ।
ਮੇਰੇ ਵੀ ਹੈਗਾ ਕਿਤੇ ਕਿਤੇ।
ਹੈ ਹੈਗਾ ਉਰੇ ਦੇਖ ਲੈ, ਇੱਕ ਵੀ ਨਹੀਂ ਹੈਗਾ। ਚੱਲਿਆ ਪ੍ਰਧਾਨ, ਚਾਹ ਲੈਣਾ।
ਹਾਂ, ਕਹਿੰਦਾ ਮੈਂ ਚਾਲੀ।
ਲੇਬਰ ਲੱਗੀ ਵੀ ਬਾਈ ਪ੍ਰਧਾਨ ਦੇ ਵੀ ਜ਼ਰੂਰੀ ਹੈ ਯਾਰ। ਇਹ ਵੀ ਤਾਂ ਲੇਟੇ ਬੀਜੀ ਕਣਕ
ਇਹ ਨਾ ਆਪਣੇ ਨਾਲੇ ਬੀਜੀ ਤੀ ਇਹ।
ਪਿੰਡ ਪਹਿਲੀ ਦੇ ਨੇੜੇ।
ਹਾਂ ਹਾਂ, ਆਪਣੇ ਨਾਲੇ ਬੀਜੀ ਦੇ ਨੇ।
ਲੈ ਬਾਈ, ਕਣਕ ਨੂੰ ਦੇਖ ਕੇ ਐਂ ਲੱਗਦਾ ਵੀ ਕਿਆ ਚੀਜ਼ ਹੈ। ਲੈ ਮਿਸ ਵੀ ਨਹੀਂ ਹੋਈ ਤੇ ਜੰਮੀ ਵੀ ਐਨ, ਸਪਰੇ ਇਹਨੂੰ ਵੀ ਹੋਈ ਵੀ ਟੌਪ ਦੀ।
ਇੱਕ ਸਾਲ। ਹਾਂ,
ਇੱਕ ਸਾਰ ਜੰਮੀ ਆ।
ਆਹ ਵਿੱਚ ਆਹ ਬਹੁਤ ਜੰਮਿਆ ਦੇਖ ਇਹਦੇ।
ਹਾਂ, ਇਹਨੇ ਉਹ ਨਹੀਂ ਬੰਕਰ ਨਹੀਂ ਪਾਈ?
ਪਾਈ ਇਹਨੇ ਮੈਨੂੰ ਲੱਗਦਾ, ਹਾਂ ਭਾਈ ਇਹਨੇ ਕਰਾਈ ਆ।
ਦੋਹੇ।
ਹਾਂ, ਉਹ ਦੇਖ, ਮੈਂ ਕਹਿੰਦਾ ਇੱਥੇ ਸੀਟੇ ਪਈ ਸੀਸੀ ਆ।
ਕਾਲੀ ਜੀ।
ਹਾਂ।
ਉਹ ਫੇਰ ਪੂਰੀ ਪਾਣੀ ਲਾਏ ਤੇ ਮਰ ਜਾਣਾ ਇਹ ਜਿਹੜਾ ਮਾੜਾ ਮੋਟਾ ਹੋਇਆ।
ਹਾਂ, ਪਾਣੀ ਪੂਣੀ ਤੇ ਮਰੂਗਾ ਇਹ, ਪਰ ਇਹਦੇ ਬਹੁਤ ਜ਼ਿਆਦਾ ਜੰਮਿਆ ਆ।
ਆਪਣੇ ਤਾਂ ਨਹੀਂ ਇੰਨਾ ਹੈਗਾ।
ਆਪਣੇ ਨਹੀਂ ਹੈਗਾ।
ਹੂੰ। ਸਪਰੇ ਜਰੇ ਹੋ ਗਈ ਤੇ ਕਿ ਲੇਟ ਕਰੀ ਆ?
ਪਰ ਇਹਨੇ ਜਦੇ ਕਰਾਈ ਆ।
ਜਿੱਕਣਾ ਆਹ ਕਹਿੰਦਾ ਤੂੰ ਆਹ ਹੋ ਗਏ ਕੱਖ ਜਾ।
ਹਾਂ, ਆਹ ਦੇਖ ਸਪਰੇਅ ਕਰੀ ਜਾਂਦੇ ਬਈ, ਲੰਘਿਆ ਵਾ ਵਿੱਚ ਨੂੰ ਆਦੇ ਪੈੜਾ।
ਆਹ ਕਹਿੰਦਾ ਬਾਈ ਪੂਰੀ ਕੱਖ ਜਾ ਹੁਣ। ਚਲੋ ਬਾਕੀ ਪਤਾ ਨਹੀਂ ਬਾਈ, ਸਿਸਟਮ ਦੀ ਗੱਲ ਹੈ।
ਪਰ ਇਹਨੇ ਦੂਈ ਕਰੀ ਆ, ਮੈਂ ਕਹਿੰਦਾ ਪੀਲੀ ਸੀਸੀ।
ਹਾਂ, ਉਹ ਨਹੀਂ ਕਰੀ ਕਾਲੀ।
ਹਾਂ, ਕਾਲੀ ਨਹੀਂ ਕਰੀ, ਮੈਂ ਕਹਿੰਦਾ ਪੀਲੀ ਸੀਸੀ ਕਰੀ ਆ।
ਹਾਂ, ਉਹ ਮੈਂ ਵੀ ਤੈਨੂੰ ਕਹਾਂ ਵੀ ਉਹ
ਇੱਥੇ ਦੱਸ ਦਿੰਦਾ, ਉੱਪਰ ਸਿੱਟੀਆਂ ਵੀ ਹੋਊਗੀਆਂ ਟੀਨਾ ਪਰ ਇਹਨੂੰ।
ਹਾਂ, ਉਹ ਕਾਲੀ ਦਾ ਤਾਂ ਬਹੁਤ ਰਿਜ਼ਲਟ ਹੈ, ਜਿਹੜੀ ਆਪਾਂ ਦੂਈ ਕਰ ਦਿੰਦੇ ਉਹਦਾ ਘੱਟ ਹੈ।
ਪੁਦੀਨਾ ਵੀ ਦੇਖ ਲੈ ਹੈਗਾ ਹੁਣ ਦਾ।
ਹੈ।
ਪੁਦੀਨਾ ਦੇਖ ਲੈ ਹੁਣ ਵੀ ਹੈਗਾ।
ਉਹ ਤਾਂ
ਚਟਣੀ ਕੁੱਟਣੀ ਜੇ।
ਪੁਦੀਨਾ ਤਾਂ ਬਾਈ ਰੱਖਿਆ ਹੋਇਆ ਇਹ।
ਮੈਂ ਤੁਹਾਨੂੰ ਦੱਸਦਾ ਪੀਲੀ ਸੀਸੀ।
ਉਦਾਂ ਇਹਨੇ ਅਬਕੀਰਾ ਕਰੀ ਹੈ।
ਹੈ ਨਹੀਂ ਉੱਪਰ।
ਹੈਂ?
ਹੈ ਨਹੀਂ ਉੱਪਰ।
ਕਾਲੀ ਹੈਗੀ ਹੈ?
ਨਾ।
ਹਾਂ।
ਚੱਕ ਲੈ ਗਿਆ, ਸਿੱਟ ਤੇ ਨੇ ਕਿਤੇ।
ਹੈ ਨਹੀਂ ਫਿਰ ਉਹੀ। ਵੈਸੇ ਆਪਾਂ ਨੇ ਉਦੋਂ ਦੇਖੀ ਹੈਗੀ ਸੀ, ਪਤਾ ਨਹੀਂ।
ਇੱਥੇ ਸਿੱਟੀਆਂ ਵੀ ਸੀਸੀਆਂ ਨੇ ਉਧਰ।
ਆ ਤਾਂ ਦੂਈ ਉਹ।
ਪਈਆਂ, ਦੇਖੋ ਡੱਬਾ ਵੱਢਿਆ ਵਾ।
ਇਹ ਫਿਰ ਦੂਈ ਕਰੀ ਐ ਇਹਨੇ ਪੀਲੀ, ਆਪਣੀ ਕਾਲੀ ਦੀ।
ਆ ਤਾਂ ਦੂਈ ਆ।
ਠੀਕ ਹੈ, ਚੱਕ ਕੇ ਅਮਨ ਬਾਈ ਨਹੀਂ ਤੁਹਾਨੂੰ।
ਲੈ ਗਿਆ ਚੱਕ ਕੇ ਸਮਾਨ ਉਹ ਸਾਰੇ ਹੀ, ਉੱਪਰ ਤੇ ਵੀ ਚੱਕਿਆ ਵਾ।
ਬਾਕੀ ਊਂ ਤਾਂ ਅਬਕੀਰਾ ਤਾਂ ਮੈਂ ਦੇਖੀ ਐ।
ਹਾਂ।
ਉਹ ਨਹੀਂ ਪਤਾ ਵੀ ਨਾਲ ਸਟੰਪ ਦੀ ਇੱਕ ਹੋਰ ਪਾਇਆ ਮਾਡਲ।
ਉਹ ਹੋਰ ਸਟੰਪ ਦੀ ਮੈਂ ਕਹਿੰਦਾ, ਪਤਾ ਨਹੀਂ ਦੂਈ ਤੀ ਯਾਰ, ਹੁਣ ਥੋੜਾ ਜ਼ਿਆਦਾ।
ਪੂਰੀ ਆ ਗਰਮੀ 'ਚ ਸਪਰੇਅ ਮਾਰੀ ਕਿ ਆਪਣੇ ਆਪ ਸੁੱਕ ਗਿਆ ਠੰਡ ਕਰਕੇ?
ਸਪਰੇ, ਸਪਰੇ।
ਠੰਡ ਕਰਕੇ ਵੀ ਹੁਣ ਹੋਣਾ ਹੀ ਨਹੀਂ ਹੈਗਾ ਇਹ।
ਹਾਂ, ਇਹਨੇ ਦੂਆ ਘਾਹ ਲਾਇਆ ਪਤਾ ਇਹ।
ਕੁਛ ਨਹੀਂ ਬਾਈ ਹੈਗਾ, ਇੰਗਲਿਸ਼ ਘਾਹ ਲਾ ਲੈਂਦੇ ਆ, ਅੰਗਰੇਜ਼ੀ ਘਾਹ ਕਹਿੰਦੇ ਜਿਹਨੂੰ। ਉਧਰ ਕਰਮ ਜੀ ਉਹ malkit bai ਇਹਨਾਂ ਨੇ ਵੀ ਲਾਇਆ ਤਾ ਨਵੀਂ ਮੋਟਰ ਪਰ।
ਚੂਹੇ ਭੈਣ ਚ ਬਹੁਤ ਵੜਦੇ ਵਿੱਚ ਇਹਦੇ।
ਬਾਰਵਾਂ ਪੱਟ ਕੇ ਸਿੱਟਿਆ, ਸਬਜ਼ੀਆਂ ਲਾਈਆਂ, ਆਹ ਮੋਟਰ ਪਰ ਵੀ ਲਾਇਆ ਤਾ।
ਆ ਦੇਖ, ਆ ਦੇਖ ਚੂਹੇ, ਆ ਦੇਖ।
ਉਧਰ ਮਹਿਕ ਵਾਲੀ ਪਰ ਵੀ ਲਾਇਆ ਤਾ ਵੀ ਇਹ ਭਾਈ ਬਹੁਤ ਉਹ ਮੰਗਦਾ ਸੇਵਾ ਆਪਣੀ।
ਸੇਵਾ ਤਾਂ ਚੱਲ ਹੋਈ ਜਾਂਦੀ ਆ, ਪਰ ਸਾਲੇ ਚੂਹੇ ਬਹੁਤ ਵੜਦਾ ਇਹਦੇ ਚ।
ਹਾਂ, ਪੜਾਇਆ ਤਾਂ ਕੋਈ ਜੁਗਾੜ।
ਨਾ ਨਾ, ਆ ਸਰੀਏ ਮੋੜੇ ਤੇ ਜਦ। ਆ ਉਹਦਾ।
ਅੱਛਾ, ਇਹਦੇ ਫਾਰਮ ਵਾਲੇ।
ਡੇਕ ਦਾ।
ਫਾਰਮ ਵਾਲੇ ਜਾਲ ਬਣਾਏ ਹੋਣਗੇ ਆ ਵਿੱਚ ਪਾਏ ਜਿਹੜੇ ਬੀਮ।
ਹਾਂ।
ਉਹਦੇ ਬਣਾਏ ਪਏ ਆ। ਉਹ ਪਾਣੀ ਵੀ ਲਾਤਾ ਅਮਨ ਨੇ ਤਾਂ ਕਣਕ ਨੂੰ ਇੱਧਰ।
ਜਵੀ ਆ।
ਜਵੀ ਕਣਕ ਹੈ।
ਜਵੀ ਆ, ਜਵੀ।
ਦੂਰ ਤੇ ਕਣਕ ਹੀ ਲੱਗਦੀ, ਦੇਖ ਲੈ।
ਜਵੀ ਬੀਜੀ ਆ ਨਾ। ਇੱਧਰ ਗੰਨਾ ਲਾਉਣਾ ਕਹਿੰਦਾ।
ਚੱਲੀਏ ਆਪਾਂ?
ਚਲੋ।
ਚੱਲ ਚੱਕ ਮੋਟਰਸਾਈਕਲ, ਚੱਲੀਏ ਫਿਰ। ਭੈਣੀ ਦਾ ਗੇੜਾ ਹੀ ਵੱਜ ਗਿਆ ਬਾਈ। ਹੁਣ ਜਾ ਕੇ ਮਾੜਾ ਜਿਹਾ ਪਿੰਡ ਵਾਲੀ ਮੋਟਰ 'ਤੇ ਵੀ ਗੇੜਾ ਮਾਰ ਕੇ ਆਉਂਦਾ ਮੈਂ। ਪੂਰੀ ਦੇਖ ਲੈ ਵੀ ਊਂ ਰੂਹ ਲੱਗ ਜਾਂਦੀ ਇੱਕ ਵਾਰ ਦੇਖ ਕੇ ਖੇਤ ਮਾ।
ਯਾਰ, ਮਨ ਹੋਰ ਹੋ ਜਾਂਦਾ।
ਹਾਂ, ਪਤਾ ਲੱਗ ਜਾਂਦਾ ਵੀ ਹੈਗਾ ਏ।
ਧੁੱਪ 'ਚ ਕੋਈ ਜ਼ਿਆਦਾ ਹੁੰਦਾ।
ਹਾਂ।
ਨਾ ਧੁੱਪ ਹੁੰਦੀ ਆ।
ਸਵੇਰੇ ਸਵੇਰੇ ਬਹੁਤ ਦਿਖਦੀ ਹੈ, ਜੇ ਤੜਕੇ ਗੇੜਾ ਵੱਜੇ ਫਿਰ ਦਾਣਾ ਦਾਣਾ ਦਿਖਦਾ ਕਿ ਨਹੀਂ?
ਐ ਵੀ ਭਾਈ ਪਿੰਡ ਆ ਗਏ ਤੇ ਮੋਟਰ ਤੇ, ਉਰੇ ਵੀ ਨੇਤਰ ਬਾਈ ਇਹਨਾਂ ਨੇ ਪਾਣੀ ਲਾਤਾ।
ਆ ਤੁਸੀਂ ਕੁਰਸੀਆਂ ਬਹੁਤ ਵਧੀਆ ਰੱਖੀਆਂ ਐ, ਬੈਠ ਕੇ ਜਿੱਕਣ ਮਰਜੀ।
ਅਸੀਂ ਇਹ ਪਤਾ ਕਿਆ ਕਹਿੰਦੇ ਆ ਵੀ ਬੰਦਾ ਆ ਕੇ ਖੜਨਾ ਨਹੀਂ ਚਾਹੀਦਾ, ਬੈਠਣਾ ਚਾਹੀਦਾ ਹੁੰਦੀ ਸਰ।
ਏਰੀਆ ਦੇਖ, ਹਾਂ ਆਏ ਬੈਠੇ ਜੇ ਹੁਣ ਜਿੱਕਣ ਮਰਜੀ ਦੇਖੀ ਚਲਾ, ਹਨਾ।
ਲੈ ਭਰ ਗਏ ਖੇਤ ਪੂਰੀ।
ਹਾਂ ਭਰ ਗਏ।
ਲੈ
ਆ ਦੇਖ ਕਿੰਨੀ ਹੋਈ 869
ਕਿ ਪਾਣੀ ਤੇ ਬਾਹਰ ਮੈਂ ਦੱਸਣਾ ਇਹਨੇ ਆਪਣਾ ਰੂਪ ਰਖਾਉਣਾ, ਅਸਲ ਦਿਖਾਉਣਾ ਇਹਨੇ ਹੈ।
ਪਹਾੜੀ ਦੇ ਬਾਅਦ।
ਬਰਸੀਨ ਹੁਣ ਚੱਲੂਗੇ ਜਿਹੜਾ ਪਾਣੀ ਕਰਕੇ ਰੁਕੇ ਪਏ ਤੇ।
ਹਾਂ ਹਾਂ ਪਾਣੀ ਬਹੁਤ ਭਰ ਕੇ ਲਾਤਾ ਇਹਨਾਂ ਨੇ ਤਾਂ।
ਬਹੁਤ ਚੜਾ ਕੇ ਪਾਣੀ ਲਾਇਆ, ਬਹੁਤ ਚੜਾ ਕੇ ਪਾਣੀ ਲਾਇਆ। ਖੇਤ ਇੱਧਰ ਨੀਵਾਂ ਏ, ਪਤਾ ਨਹੀਂ ਇੱਧਰ ਘੱਟ ਜੰਮਿਆ ਤਾਂ ਜ਼ਿਆਦਾ ਦਿਖਦਾ ਏ ਸ਼ੌਰੇ ਕਰਕੇ।
ਇਹ ਵੀ ਗੱਲ ਹੋ ਸਕਦੀ, ਪਾਣੀ ਨਜਾਇਜ਼ ਲਾਤਾ।
ਭਾਈ ਉਹ ਆ ਸਾਹਮਣੇ ਖੇਤ ਆਪਣੇ ਵਾਲਾ। ਹੁਣ ਅਮਨ ਨੇ ਜਾਣਾ ਏ ਮੇਰੇ ਨਾਲ, ਅਸੀਂ ਦਵਾਈ ਲਿਆਈਏ ਜਾ ਕੇ। ਉਹਨੂੰ ਕਰਦਾ ਫੋਨ, ਉਹਨੇ ਉਹ ਲਿਆਉਣਾ ਬੂਟਾ 'ਚ ਪਾਉਣੇ ਵਾਲਾ ਜਿੰਕ ਤਾਂ ਓਕੇ ਕਹਿੰਦੇ ਆ ਉਹਨੂੰ, ਪਟਾਸ ਚਿੱਟੇ ਰੰਗ ਵਾਲੀ,
ਕਾਹਦੀ ਲਿਆਉਣੀ ਉਹਨੇ? ਜਿੰਕ ਪਟਾਸ ਲਾਲ ਰੰਗ ਦੀ ਹੁੰਦੀ ਪਟਾਸ।
ਚਿੱਟੇ ਵਾਲੀ ਵੀ ਹੁੰਦੀ ਹੈ, ਜਿਹੜੀ ਮਰਜ਼ੀ ਲਿਆ ਵੀ ਯਾਰ, ਉਹ ਤਾਂ ਹੁਣ ਉਹਦੇ ਹੱਥ ਕਰਨਗੇ ਲਿਆ।
ਹਾਂ
ਕਹਿੰਦਾ ਮੈਂ ਉਹ ਬੀਜਣੀ ਹੈ ਸਰੋਂ, ਸਰੋਂ 'ਚ ਪਾਉਣੀ ਹੈ।
ਸਰੋਂ।
ਸਲਫਰ ਬਾਅਦ ਪਿਆਰ।
ਹਾਂ ਉਹਦੇ ਚ ਪਟਾਸ ਜਿੰਕ ਸਾਦਾ ਕੋ ਪੈਂਦਾ।
ਹੂੰ ਹੂੰ ਭਾਈ ਸਾਡੀ ਮੋਟਰ ਮਾਏ ਹੈ, ਜੇ ਬੰਦਾ ਥੱਕਿਆ ਹਾਰਿਆ ਆਵੇ ਤਾਂ ਮੰਜਾ ਵੀ ਹੈਗਾ ਪੈਣ ਵਾਸਤੇ, ਜੇ ਬੈਠਣਾ ਕੁਰਸੀਆਂ ਵੀ ਹੈਗੀਆਂ।
ਉਹ ਰੂਟਾਵੇਟਰ ਕਰਦੇ ਪੁੱਠਾ ਕਰੇ ਪੱਤੀ ਖੋਲੀ ਆ।
ਉਹਦੇ ਤਵੀ ਨਹੀਂ ਹੈਗੀ ਮੂਹਰੇ, ਤਵੀ ਹਾਂ ਜੇ ਤਵੀ ਹੋਵੇ ਨਾ ਫਿਰ ਤਵੀ ਖੜਾ ਲੈਂਦੀ ਹੈ।
ਅੱਛਾ ਉਹਦੇ ਨਾਲ ਚੱਲ ਜਾਂਦਾ।
ਹੁਣ ਤਵੀ ਤੇ ਬਗੈਰ ਟੇਢਾ ਹੋਇਆ ਪਿਆ ਉਹ, ਉਹੀ ਚੱਕਰ ਹੈ।
ਉਹੀ ਉਹੀ
ਤਵੀਆਂ ਪਤਾ ਨਹੀਂ ਇਹਦੇ ਕਿੱਥੇ ਹੋਣੀ ਹੈ। ਪੁਰਾਣਾ ਰੂਟਾ ਬਿਟ ਰਿਹਾ ਬਹੁਤ, ਪਹਿਲਾਂ ਸਾਂਝਾ ਤਾਂ ਬਾਈ ਕਈ ਜਾਣਿਆਂ ਦਾ, ਫਿਰ ਬਾਰਵਾਂ ਨੇਤਰ ਬਾਈ ਨੇ ਕਢਾ ਲਿਆ ਤਾਂ ਹੈ।
ਪਿੰਨਾਂ ਵਾਲਾ ਇਹ
ਹਾਂ ਜੇ ਨਟ ਵਾਲਾ ਹੋਵੇ ਫਿਰ ਖੁੱਲਦੀ ਨਹੀਂ ਹੈਗੀ, ਫਿਰ ਸ਼ਕਤੀਮਾਨ ਹੈ ਨਾ ਫਿਰ ਇਹ।
ਪਿੰਨਾਂ ਵਾਲਾ ਉਹ ਨਹੀਂ ਤਵੀ ਖੋਲ। ਇਹ ਬੂਟਿਆਂ ਕਰਕੇ ਖੋਲੀ ਹੋਣੀ ਤਵੀ।
ਪੂਰੀ ਮਾਡਲ ਵੀ ਬਹੁਤ ਪੁਰਾਣਾ ਇਹ।
ਬਹੁਤ ਪੁਰਾਣਾ ਮਾਡਲ ਆ,
ਪਤਾ ਨਹੀਂ ਕਿੰਨੇ ਕੁ ਕਿੱਲੇ ਬਾਅਦ ਤੇਰੇ ਗੱਲ।
ਪਰ ਦੇਖ ਲੈ ਚੱਲੀ ਜਾਂਦਾ।
ਹਾਂ ਨਿੱਗਰ ਆ, ਦੇਖ ਲੈ ਨਿੱਗਰ ਹੈ, ਵਿਗੜਦਾ ਤਾਂ ਕੁਛ ਨਹੀਂ, ਉੱਪਰ ਛਾਵਾਂ ਹੀ ਇਹਦਾ।
ਯਾਰ ਇਹਦਾ ਜਾਂਦਾ ਕੁਛ ਨਹੀਂ ਹੈਗਾ
ਪਾ ਇੱਕ ਗੱਲ ਹੈ ਬਾਈ, ਸ਼ਕਤੀਮਾਨ ਇਹ ਹੈ, ਜੇ ਕੋਈ ਹੋਰ ਹੁੰਦਾ ਸਾਰਾ ਰੰਗ ਉੱਡ ਜਾਣਾ ਤਾਂ ਹੈ। ਦੇਖ ਲੈ ਕਿੰਨਾ ਉਹ ਕਿੰਨਾ ਮਾਡਲ ਪੁਰਾਣਾ ਨਹੀਂ ਹੁਣ ਤੱਕ ਕਿੱਥੇ ਰਹਿਣਾ।
ਨਾ, ਰੰਗ ਤੈਨੂੰ ਕਰਾਉਣੇ ਵਾਲਾ ਹੋ ਗਿਆ।
ਹੁਣ ਤਾਂ ਇਹਦੇ ਕੋਲ ਮਾਡਲ ਵੀ ਨਹੀਂ ਦਿਖਦਾ ਹੋਣਾ ਕਿੱਥੇ ਲਿਖਿਆ ਹੁੰਦਾ। ਪਲੇਟਾਂ ਪਲੂਟਾਂ ਜਾਂ ਪੱਟ ਹੋ ਕੇ ਔਰੇ ਹੁੰਦੀ ਨਾ ਆਰੇ ਪੱਟ ਹੋਲੀ ਪੂਰੀ। ਦਰਖਤ ਤਾਂ ਬਥੇਰੇ ਲਾਏ ਪਏ ਆ ਸਾਡੇ, ਪਰ ਤੇਰੇ ਨਾਲ ਦਾ ਅਮਰੂਦ ਨਹੀਂ ਵੀ ਜਿਹੜਾ ਦੂਏ ਲੋਟ ਸਾਦਾ ਉਹੀ ਹੋਵੇ 12 ਮਹੀਨੇ ਹੈ।
ਉਹ ਲਵਾਇਆ ਆਪਾਂ, ਲਵਾਇਆ ਤਾਂ ਮੁੰਡੇ
ਹਾਂ ਵੀ 12 ਮਹੀਨੇ ਹੋਵੇ। ਇਹ ਦੂਏ ਅਮਰੂਦ ਆ ਵੀ ਕਦੇ ਕਦੇ ਲੱਗਦੇ ਆ ਕਿ ਨਹੀਂ
ਉਹਦੀ ਵੀ ਕਲਮ ਤਿਆਰ ਹੋ ਜਾਂਦੀ ਆ।
ਹੋ ਜਾਂਦੀ। ਉਹ ਆ ਬੰਕਰ ਤੋਂ ਉਹਦੀ ਗੱਲ ਕਰਦਾ ਨਾ ਉਹਦੇ ਬਈ
ਹਾਂ ਉਹ ਉਹਦੇ ਦੂਈਆਂ ਦੇ ਪੀਲੀਆਂ ਸੀ
ਆ ਉੱਥੇ ਇੱਥੇ ਗੇੜ ਦਿੰਦੇ ਸੀ, ਉਹ ਪਈਆਂ ਸਾਰੀਆਂ। ਫਿਰ ਉਹ ਪਈ, ਉਹ ਕਹਿੰਦਾ ਪਈ ਸੀ।
ਉਹ। ਹਾਂ ਉਹੀ ਜੀ ਤੀ।
ਹਾਂ ਉਹ ਨਹੀਂ, ਇਹ ਨਹੀਂ ਵਧੀਆ, ਆਹ ਵਧੀਆ ਬਾਈ। ਇਹਦੀ ਗੱਲ ਕਰਦੇ ਤੇ ਅਸੀਂ ਵੀ ਇਹ ਜ਼ਿਆਦਾ ਕੰਮ ਕਰਦੀ ਹੈ ਜਿਹੜੀ ਆ ਕਾਲੇ ਵਾਲੀ ਆ। ਬਾਕੀ ਹੁਣ ਟਾਈਮ ਦੱਸੂਗਾ। ਭਾਈ ਇੱਕ ਗੱਲ ਹੈ, ਨੇੜੇ ਮੋਟਰ ਦਾ ਮੌਜ ਆ ਪਿੰਡ ਦੇ, ਦੂਰ ਖੇਲ ਤੇ ਦੇਖੋ ਕਿ ਨਹੀਂ ਯਾਰ, ਮਰਜੀ ਗੇੜਾ ਮਾਰ ਜਾ ਜਾਂ ਤੁਰ ਕੇ ਮਾਰ ਜਾ।
ਹਾਂ ਹਾਂ ਹੂੰ ਹੂੰ
ਠੀਕ ਹੈ, ਰਾਜੇ ਬਾਈ ਵਾਲੇ ਹਾਲ ਹੈ।
ਠੀਕ ਹੈ ਜੀ।
ਹੁਣ ਇਹਦੇ ਫਾਲੀਆਂ ਪੈਣੀਆਂ ਹੇਠਾਂ ਇੱਕ ਵਾਰ।
ਹਾਲੇ ਘਸ ਗਏ।
ਹਾਂ ਫਾਲੇ ਘਸ ਗਏ। ਉਦਾਂ ਨਿੱਗਰ ਆ ਰਿਹਾ, ਪੱਤੀਆਂ ਪੁੱਤੀਆਂ ਮੋਟੀਆਂ ਲੱਗੀਆਂ ਪਈਆਂ।
ਹੂੰ
ਪਰ ਆਹ ਹੈ ਵੀ ਆਹ ਜ਼ਿਆਦਾ ਢਿੱਲ ਪੈ ਗਈ ਨਾ ਪੂਰੀ ਹੁਣ।
ਜੂਹ ਚ ਪੈ ਜਾਂਦੀ ਆ।
ਹਾਂ, ਜੂਹ ਚ। ਇਹ ਬੂਟਿਆਂ ਕਰਕੇ ਪੈ ਜਾਂਦੀ।
ਪਿਛਲੇ ਜੂਹ ਠੀਕ ਆ।
ਬੂਟਿਆਂ ਕਰਕੇ ਪੈ ਜਾਂਦੀ।
ਹਾਂ, ਪਿਛਲੇ ਠੀਕ ਆ। ਆ ਮੁਰਲੇ ਜਾਂ ਪਤਾ ਨਹੀਂ ਮੁਰਲੇ ਪਹਿਲਾਂ ਹੀ ਖੁੱਲੇ ਹੋਣੇ ਆ ਇਹ। ਮੁਰਲੇ ਪਹਿਲਾਂ ਹੀ ਖੁੱਲੇ ਆ।